ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨੇ।
ਉਹ ਨਹੀਂ, ਲੰਡੀ ਬੁੱਚੀ ਤੁਰੀ ਫਿਰਦੀ ਰਹਿੰਦੀ ਐ।
ਹਾਂ, ਇਹ ਤਾਂ ਕੋਈ ਨਾ ਕੋਈ ਆ ਹੀ ਜਾਂਦਾ। ਚਲ ਗੁਰਦਿਆਲ ਨੂੰ ਪੁੱਛਦੇ ਆ ਫਿਰ ਕਿਵੇਂ ਕਰਗੇ ਹੁਣ।
ਹਾਂ, ਪੁੱਛਣਾ ਤਾਂ ਹੈਗੀ ਆ ਤੁਹਾਨੂੰ।
ਹੋਰ
ਹੂੰ।
ਕਿਵੇਂ ਹੋ?
ਠੀਕ ਹੈ, ਕੋਈ ਕੰਮ ਕਰ ਲੈ ਕੰਜਦਾ ਪਿਆ ਮੰਜਾ ਡਾਹੀ।
ਓਏ ਲਾਇਆ ਪਾਣੀ ਤਾਂ ਨਹੀਂ?
ਪਾਣੀ ਦਾ ਕਿਹੜਾ ਪਾਣੀ ਤਾਂ ਅੱਜ ਬਾਰੀ ਮਰ ਗਈ, ਨਹਿਰ ਚੋਂ ਪਾਣੀ ਮਰ ਗਿਆ।
ਕਿਉਂ, ਅੱਜ ਹੀ ਕਰਨਾ ਸੀਗਾ?
ਹੋਰ ਤੇ ਤੂੰ ਸਰਪੰਚ ਕੋਲੇ ਜਾਂ ਮੈਂਬਰਾਂ ਕੋਲੇ ਜਾ ਆਇਆ ਸੀ? ਉਹ ਕਹਿੰਦੇ ਸੀ ਇਕੱਠ ਜਾ ਕਰਨਾ ਹੈ।
ਨਾ ਯਾਰ, ਮੈਨੂੰ ਤਾਂ ਕੋਈ ਗੱਲਬਾਤ ਯਾਰ ਨਹੀਂ ਪਤਾ ਗਾ, ਨਾ ਕੋਈ ਆਇਆ ਕਰਿਆ ਇੱਥੇ।
ਪਤਾ ਕਿ ਤੂੰ ਜਾ ਕੇ ਆਉਣਾ ਸੀ ਕਿ ਮੈਨੂੰ ਤਾਂ ਕੋਈ ਪਤਾ ਨਹੀਂ।
ਨਾਲੇ ਤੂੰ ਹੀ ਆਦਾ ਸੀ, ਕਹਿੰਦਾ ਉਹ ਇਕੱਠ ਕਰਨਗੇ ਕੱਲ।
ਤੇ ਫਿਰ ਮੈਂ ਤੈਨੂੰ ਤਾਂ ਉਹੀ ਪੁੱਛਿਆ, ਹੋਰ ਕੀ ਪੁੱਛਿਆ?
ਤੇ ਫਿਰ ਜੇ ਇਕੱਠ ਕਰਨਾ ਹੁੰਦਾ ਆਪਣੇ ਘਰੇ ਕੋਈ ਨਾ ਕੋਈ ਸੁਨੇਹਾ ਤਾਂ ਲਾ ਕੇ ਜਾਂਦਾ ਹੀ।
ਆ ਤੈਨੂੰ ਲਾ ਕੇ ਜਾਂਦਾ ਸੁਨੇਹਾ ਤੇ ਤੂੰ ਆਪ ਜਾ ਆਉਂਦਾ।
ਤੇ ਹੋਰ ਵੀ ਭਾਈ ਇਕੱਠ ਆ। ਆਪਾਂ ਕਿਉਂ ਕਰਦੇ ਆ ਆਪਾਂ?
ਤੇ ਆਪਣੇ ਆਪਾਂ ਵੀ ਕਰਾਂਗੇ ਕੋਈ ਗੱਲ ਗੱਲ ਕਰਨੀ, ਕੱਲ ਗੱਡੀ ਉੱਤੇ ਚੜਾਉਂਦਾ ਸੀ ਜਦੋਂ।
ਲੈ, ਆਪਾਂ ਜੇ ਨੱਪੀ ਬੈਠੇ, ਆਪਾਂ ਕਾਹਦਾ ਇਕੱਠ ਕਰਨਾ? ਅਗਲਾ ਆਪ ਕਰੂਗਾ ਦੂ ਰੱਸਾ।
ਚੰਗਾ ਫਿਰ ਬੁੰਡ ਤੇ ਖਾਈ ਜਾ ਇੱਥੇ ਬੈਠਾ, ਆਪਾਂ ਕਾਹਦਾ ਕਰਨਾ ਹੈ? ਕੱਲ ਨੂੰ ਘਰੇ ਆ ਕੇ ਕੁੱਟ ਕੇ ਤਾਂ ਵੀ ਨਾ ਬੋਲੀ ਚੰਗਾ।
ਕਿਉਂ ਬੁੰਡ ਤੇ ਕੀ ਹੋ ਗਿਆ? ਕਿਵੇਂ
ਤੂੰ ਘਰੇ ਆ ਕੇ ਕੁੱਟ ਕੇ ਫੇਰ ਵੀ ਨਾ ਇਕੱਠ ਕਰੀ।
ਘਰੇ ਕਿਵੇਂ ਕੁੱਟ ਜਾਣਗੇ? ਆ ਕਿਆ ਖੁੰਦਾ ਜਾਣ ਦੇਖਦਾ।
ਹਾਂ ਵਾਹ ਕੰਜ ਦਾ ਗੱਲ ਹੀ ਹੋਰ ਹੋ ਗਈ।
ਕੀ ਬਣਿਆ ਓਏ?
ਉਹ Chand ਟੱਕਰਿਆ ਸੀ ਤੇ ਉਹਦਾ ਮੁੰਡਾ ਉੱਥੇ, ਅਸੀਂ ਤਾਂ ਆ ਗਮਦੂਰ ਫਿਰਦਾ, ਮੈਂ ਕਿਹਾ ਇੱਥੇ ਬੱਟ ਜੀ ਪਾ ਦੇ ਪਾਣੀ ਛੱਡਾਂ ਕੱਲ ਨੂੰ, ਸਾਡਾ ਵਿਹਲਾ ਨਹੀਂ ਪਿਆ ਬਾਣ ਉਹ ਚ।
ਕਿੱਥੇ? ਹਾਂ ਹਾਂ, ਅੱਛਾ,
ਉਧਰੋਂ ਆਉਂਦੇ ਸੀ, ਗਮਦੂਰ ਤੋਂ ਬਿੜਕਾਂ ਲੈਂਦੇ ਸੀ।
ਫੇਰ? ਅੱਛਾ,
ਹਾਂ ਕਿ ਕਿਵੇਂ ਬਣੂ ਯਾਰ, ਛੱਡਣਗੇ ਕਿ ਨਾ?
ਫੇਰ
ਫੇਰ ਕਿ ਉੱਥੇ ਮੈਨੂੰ ਟੱਕਰ ਗਏ
ਫੇਰ ਬੋਲੇ ਕਰੇ ਤਾਂ ਨਹੀਂ?
ਔਰ ਉੱਥੇ ਵਾਹਵਾ ਹੋ ਗਏ ਸੀ ਜਫੋ ਜਫੀ।
ਅੱਛਾ ਜੀ,
ਉਹਦਾ ਗਮਦੂਰ ਨੇ ਛਡਾ ਤੇ ਮੈਂ ਤਾਂ ਕਿਸੇ ਕਰ ਦਈਏ ਇੱਕ ਪਾਸਾ।
ਫਿਰ ਇਹ ਤਾਂ ਹੁਣ ਮੈਨੂੰ ਤਾਂ ਲੱਗਦਾ ਵਧੂਗਾ ਕਲੇਸ਼, ਹੈ ਨਾ?
ਕਲੇਸ਼ ਤਾਂ ਹੁਣ ਵਧੂ, ਇਹਦੇ ਨਾਲ ਅੱਧਾ ਕਿੱਲਾ ਕੌਣ ਛੱਡਦਾ ਹੈ?
ਤੇ ਗਮਦੂਰ ਨੂੰ ਕਹਿ ਦੇਣਾ ਸੀ, ਬਹਾ ਦਿੰਦਾ ਦੋਨੇ ਹੱਥਾਂ ਦੀ ਜੋੜ ਕੇ। ਕੀ ਆਦਾ ਸੀ?
ਉਹ ਇਹ ਤਾਂ ਕਹਿੰਦਾ ਸੀ,
ਉਹ
ਹੂੰ।
ਐਂ ਕਰ ਗਮਦੂਰ ਸਿਆ, ਤੂੰ ਮਾੜਾ ਹੋ ਰਿਹਾ ਚਕੰਨਾ ਤੇ ਸਿਆਲ ਸਿਆਲ ਉੱਥੇ ਲਾਏ ਮੇਰਾ ਸ਼ੇਰ ਕੀ ਹੁੰਦਾਗਾ।
ਹਾਂ ਜੀ। ਅੱਛਾ, ਲਾ ਆਵਾਂਗੇ, ਕੋਈ ਗੱਲ ਨਹੀਂ।
ਉਹ ਇਹ ਤਾਂ ਕਹਿੰਦਾ ਸੀ, ਕਹਿੰਦਾ ਚਾਚਾ ਬਹਾ ਦਿਆਂ।
ਹੋਰ ਤੇਰੀ
ਮੈਂ ਕਿਹਾ ਕੰਜਰ ਦੇ ਅੱਧਾ ਕਿੱਲਾ ਹੋਰ ਲੱਗ ਜੂ। ਮੈਂ ਕਿਹਾ ਊਂ ਹੀ ਡਰਾ ਕੇ ਰੱਖ।
ਜੇ ਕਿਹੜਾ ਡਰਾਬਾ ਸ਼ਰਾਬਾ ਮਾਰ ਕੇ ਦੇਖ ਲਈਏ,
ਹਾਂ
ਹਾਂ, ਦੇਖ ਲੈਂਦੇ ਆ ਡਰਾਬਾ ਸ਼ਰਾਬਾ ਮਾਰ ਕੇ ਕੀ ਆ, ਲੋਟ ਆ ਹੀ ਜਾਵੇ ਕੰਮ।
ਜੇ ਤਾਂ ਆ ਗਏ ਤਾਂ ਠੀਕ ਆ, ਤੇ ਨਹੀਂ ਫਿਰ ਆਪਾਂ ਇਹਨੂੰ ਦੇ ਦਈਏ ਪਾਣ, ਹਨਾ?
ਹਾਂ ਜੀ।
ਉਹ ਇਹ ਤਾਂ ਕਿਹੜਾ ਆਪਾਂ ਤੋਂ ਭੱਜਦਾ ਹੈ।
ਬਸ ਫਿਰ
ਮੈਂ ਤਾਂ ਕੋਈ ਭੱਜਦਾ ਨਹੀਂ ਚਾਚਾ ਤੋਂ।
ਓਏ ਉਹ ਊਂ ਹੀ ਗੱਲਾਂ ਵਾਲੀ ਆ, ਡੱਕਾ ਨਹੀਂ ਉਹਨਾਂ ਕੋਲੇ।
ਗਮਦੂਰ ਨੇ ਕਹਿ ਤਾਂ ਤਾਂ ਕਹਿੰਦਾ ਰਫਲ ਵੀ ਇਹਨਾਂ ਕੋਲੇ।
ਹਾਂ,
ਅੱਛਾ,
ਹਾਂ ਇਹਨੇ
ਹੋਰ ਮੈਂ ਆਖਿਆ ਮੈਂ ਕਿਹਾ ਕੋਈ ਚਾਦਰੇ ਚ ਲੁਕੋ ਕੇ ਰੱਖਦੇ ਆ ਮੈਂ ਕਿਹਾ।
ਹਾਂ
ਤੂੰ ਉਹਦੇ ਪੂਰੇ ਪੱਦ ਕੱਢਣੇ ਸੀਗੇ।
ਪੱਦ ਕੱਢੇ ਨੇ ਪੂਰੇ, ਪਰ ਗੱਲ ਕਰ ਵੀ
ਹਾਂ
ਹਾਂ,
ਅਗਲੇ ਡਰਦੇ ਤਾਂ ਨਹੀਂ।
ਨਾ ਮੈਂ ਕਿਹਾ ਜਦੋਂ ਇਹਨੂੰ ਆਖਿਆ ਜਦੋਂ ਆਇਆ ਕਰ, ਮੈਂ ਕਿਹਾ ਵੱਡੀ ਗੱਲ ਕਰਿਆ ਕਰ।
ਉਹ
ਵੱਡੀ ਵੱਡੀ
ਹਾਂ
ਹਾਂ
ਤੇ ਉਹ ਕਹਿ ਦਿਆ ਕਰ, ਕਹਦੇ ਉਹਨਾਂ ਕੋਲੇ ਬੰਦੇ ਵੀ ਬੜੇ ਆ, ਕਹਦੇ ਆਉਂਦੇ ਆ ਜਾਂਦੇ ਆ
ਹਾਂ
ਹਾਂ, ਆਖਿਆ ਸੀ ਆਖਿਆ ਸੀ ਉਹਨਾਂ ਨੂੰ ਵੀ ਬੰਦੇ ਬਹੁਤ ਨੇ ਉਹਨਾਂ ਕੋਲੇ, ਤੁਸੀਂ ਹੈਂ, ਤੇ ਉਹ
ਚਾਰ, ਐਵੇਂ ਕੱਢੀ ਰੱਖਿਆ ਕਰੋ।
ਹਾਂ
ਕਹਿੰਦੇ ਕੋਈ ਗੱਲ ਨਹੀਂ, ਅਸੀਂ ਵੀ ਬਥੇਰੇ ਆਂ।
ਕੋਈ ਗੱਲ ਨਹੀਂ, ਕਹਦੇ ਉਦੋਂ ਪਤਾ ਲੱਗੂ ਜਦੋਂ ਹੱਥ ਜੁੜ ਗਏ।
ਜੁੜ ਗਏ ਆ।
ਹਾਂ ਬਸ ਉਹਨੂੰ ਮੈਂ ਕਿਹਾ ਮੈਂ ਡਰਾ ਕੇ ਰੱਖਿਆ ਕਰ।
ਡਰਾ ਕੇ ਪੂਰਾ।
ਹਾਂ
ਡਰਾਏ ਤਾਂ ਬਥੇਰਾ, ਅਗਲਾ ਡਰਦਾ ਤਾਂ ਨਹੀਂ ਹੈਗਾ।
ਡਰਦਾ ਕਿਉਂ ਨੀ, ਡਰੂਗਾ।
ਉਹ ਡਰ ਉਹ ਡਰਦੇ ਡਰਦੇ ਗੰਦੂਰ ਉਹ ਗੱਲਾਂ ਵਾਲੀ ਐ, ਡੱਕਾ ਨਹੀਂ ਉਹਨਾਂ ਕੋਲੇ।
ਜਾਏ ਕਰਕੇ ਫਿਰ bant ਇੱਕ ਦਿਨ ਚਾਰ ਬੰਦੇ ਮੰਗਾ ਕੇ ਐਵੇਂ ਕੱਢ ਦਈਏ ਪੱਦ ਉਹਨਾਂ ਦੇ, ਮੈਂ ਤਾਂ ਦਾ ਕਿਰਾ ਹੈਨਾ।
ਹੂੰ ਕੁਛ ਤਾਂ ਕਰਨਾ ਹੀ ਪਊਗਾ ਫਿਰ, ਐਵੇਂ ਤਾਂ ਬਾਹਣ ਜਾਊ।
ਬਾਂਹ ਤਾਂ ਯਾਰ ਆਪਾਂ ਕਿਉਂ ਛੱਡਦੇ ਆ?
ਬਾਹਣ ਤਾਂ ਨਹੀਂ ਛੱਡਦੇ, ਐ ਕਿੱਥੇ ਛੱਡੀ ਦੀਆਂ ਚਾਰ ਕਣਾ, ਵੀਹ ਸਾਲ ਹੋ ਗਏ ਵਾਹੀ ਜਾਂਦਿਆਂ ਨੂੰ।
ਤੇ ਹੋਰ
ਹਾਂ
ਕੋਈ ਨੀਰਾ ਪੱਠੇ ਹੀ ਬੀਜ ਲਿਆ ਕਰਾਂਗੇ, ਹੋਰ ਨਹੀਂ ਤਾਂ ਕੋਈ ਹੈਂ।
ਵਾ ਹੋਰ ਹੁਣ
ਨਾ ਯਾਰ, ਫਸਲ ਹੁੰਦੀ ਆ ਜਿਵੇਂ
ਹਾਂ
ਉਹ ਤਾਂ ਐਤਕੀ ਵਿਹਲਾ
ਝੋਟੇ ਦੇ।
ਹਾਂ
ਛੱਡਤਾ, ਮੈਂ ਕਿਹਾ ਚੱਲ ਮੱਕ ਬੀਜ ਦਿਆਂਗੇ।
ਹਾਂ, ਮੈਂ ਤਾਂ ਆਪ ਕਹਿੰਦਾ ਵੀ ਮੱਕ ਬੀਜ ਦਾਂਗੇ ਵੀ ਤੈਂ।
ਹੁਣ ਮੈਂ ਕਿਹਾ ਰਮਾ ਕੇ ਮੱਕ ਬੀਜ ਦਈਏ ਉਹ ਚ।
ਹਾਂ ਗੇਤਾ ਹਨਾ,
ਹੋਰ
ਹਾਂ,
ਗਾਂ ਨੂੰ ਸ਼ਿਕਰ ਚਾਰ ਹੀ ਪਾ ਲਾਂਗੇ।
ਹੋਰ ਚਾਰ ਨਾ ਪਾਵਾਂਗੇ, ਊਂ ਚਾਰ ਲਾਂਗੇ।
ਤੇ ਹੋਰ।
ਹਾਂ, ਉਹ ਨਾਲੇ ਮੱਝਾਂ ਦੁੱਧ ਵੱਧ ਜਾਂਦੀਆਂ।
ਹੋਰ ਹੁਣ ਇਕੱਠ ਦਾ ਕਹਿੰਦੇ ਆ, ਫਿਰ ਕਿਵੇਂ ਇਕੱਠ 'ਚ ਜਾਵਾਂਗੇ ਆਪਾਂ?
ਹਾਂ
ਤੂੰ ਦੱਸ ਕਿਵੇਂ ਕਰ ਗਏ ਯਾਰ?
ਮੈਂ ਤਾਂ ਕਹਿੰਦਾ ਨਾ ਜਾਈਏ।
ਨਾ ਜਾਈਏ, ਜੇ ਬਾਹਲਾ ਜ਼ੋਰ ਜਾ ਪਾਉਣ ਲੱਗੇ ਫਿਰ ਵਗ ਜਾਂਗੇ।
ਹੋਰ
ਮੈਂ ਤਾਂ
ਹਾਂ ਫਿਰ ਸਰਪੰਚਾਂ ਮੈਂਬਰਾਂ 'ਚ ਤਾਂ ਮੰਨਣੀ ਪਊ,
ਹਾਂ ਕੇਰਾਂ ਦਾ ਮੰਨਣੀ ਪਊਗੀ।
ਪਰ ਉੱਥੇ ਮੰਨੀ ਨਾ।
ਨਾ ਮੈਂ ਨਹੀਂ ਮੰਨਦਾ। ਹਾਂ
ਸਾਡੇ ਕੋਲੇ ਕਿੱਥੋਂ ਆ ਕਦੇ ਬਾਣ ਹੈ ਹੀ ਨਹੀਂ।
ਓਏ, ਮੇਰੇ ਕੋਲ ਇੱਕ ਬਿਉਂਤ ਹੋਰ ਆ ਓਏ।
ਹੂੰ
ਮੈਂ ਨਾ ਐਂ ਕਹੂੰਗਾ, ਜਦੋਂ ਇਕੱਠ ਹੋ ਗਿਆ ਨਾ, Chand ਨੂੰ ਮੈਨੂੰ ਐ ਮੈਂ ਐ ਆਖੂ, ਮੈਂ ਕਿਹਾ ਐਂ ਦੱਸ Chand, ਤੂੰ ਬੇਬੇ ਨੂੰ ਸੰਭਾਲੀ ਕਦੋਂ ਸੀ ਭਾਈ?
ਹਾਂ ਹਾਂ ਹਾਂ
ਜਦੋਂ ਬੇਬੇ ਬਿਮਾਰ ਹੋ ਗਈ, ਤੂੰ ਮੰਜ- ਬੇਬੇ ਨੂੰ ਕੱਢ ਕੇ ਬਾਹਰ ਤੂੜੀ ਲਈ ਚ ਰੱਖ ਬਾਹਰ ਤੂੰ।
ਹਾਂ ਘਰੇ ਵੀ ਨਹੀਂ ਆਏ ਕਦੇ ਤਾਂ ਪਤਾ ਲੈਣ।
ਹਾਂ, ਮੁੜ ਕੇ ਭਾਈ ਅਸੀਂ ਮੰਜੀ ਚੱਕ ਕੇ ਲੈ ਗਏ, ਅਸੀਂ ਬੇਬੇ ਦੀ ਸੇਵਾ ਕਰੀ ਗਏ।
ਹਾਂ ਹਾਂ
ਐਂ ਕਹਿ ਦਿਆਂਗੇ ਮਾਨ ਹੋਊ ਅੱਧਾ ਕਿੱਲਾ, ਕਿੰਨੇ ਦਾ ਹੋਊਗਾ ਉਹ?
ਹੈਂ ਹੁਣ ਪੱਚੀ ਛੱਬੀ ਲੱਖ ਦਾ ਰੇਟ ਹੋ ਰਿਹਾ ਹੈ।
ਕਿੰਨੇ ਦਾ ਹੋਊ? ਕਿੱਲੇ ਦਾ ਤੇਰਾਂ ਲੱਖ ਦਾ ਹੋ ਗਿਆ ਅੱਧਾ ਕਿੱਲਾ।
ਹੋ ਲੈ ਹੋਰ ਹੁਣ। ਹਾਂ
ਹਾਂ
ਉਹਨੂੰ ਐ ਕਹਿ ਦਿਆਂਗੇ ਵੀ ਚੌਦਾਂ ਲੱਖ ਰੁਪਏ ਸਾਡਾ ਬੇਬੇ ਤੇ ਲੱਗ ਗਿਆ ਭਾਈ, ਡੀਐਮਸੀ ਦਾਖਲ ਰਹੀ।
ਹਾਂ ਚੌਦਾਂ ਲੱਖ ਕਾਹਦਾ ਲੱਗ ਗਿਆ ਮਾਰੀ ਤੇ ਅਗਲੇ ਅਗਲੇ ਆਖਣਗੇ ਹਿਸਾਬ ਦਿਓ, ਫਿਰ ਹਿਸਾਬ ਦੇ ਦੇਂਗਾ।
ਊਂ ਹੀ ਕਹਿ ਦੂੰਗਾ ਮੈਂ, ਬਿਮਾਰ ਰਹੀ ਆ ਮੈਂ ਕਹਿ ਦੂੰ। ਹਿਸਾਬ ਕਾਹਦਾ ਹੈਗਾ ਕਹਿ ਦਿਆਂਗੇ ਹੁਣ ਉਹ ਡਾਕਟਰਾਂ ਨੂੰ ਦੇਤਾ
ਹਾਂ ਚੌਦਾਂ ਲੱਖ ਲੱਗਣ ਨੂੰ ਭਾਂ ਦੀ ਫੁੱਦੀ ਬੇਬੇ ਦੇ ਸਿਉਣੇ ਦਾ ਪੀੜ ਲਵਾਇਆ ਸੀ।
ਕੇਰਾ ਲਿਜਾਉਣੀ ਉਹਨਾਂ ਨੂੰ।
ਐ ਕੋਈ ਨਹੀਂ ਗੱਲਾਂ ਮੰਨਦਾ ਅਗਲਾ, ਬਾ ਮੰਨੀ ਨਾ ਕਦੇ ਸਾਡੇ ਕੋਲ ਹੈ ਹੀ ਨਹੀਂ, ਜੋ ਕੇਰਾਂ ਕਹਤਾ ਹੈਗਾ ਅਗਲੇ ਆਖਣਗੇ ਛੱਡੋ।
ਕੋਈ ਨਹੀਂ ਕੋਈ ਕਰਨ ਦੇ ਇਕੱਠ ਫਿਰ। ਹਾਂ ਜਾਂ ਹਾਂ ਕਹਿ ਦਿਆਂਗੇ
ਹਾਂ ਅਗਲੇ ਆਖਣਗੇ ਫਿਰ ਨਹੀਂ, ਅਗਲੇ ਆਖਣਗੇ ਅਸੀਂ ਦਿੰਨੇ ਆ ਛੇ ਲੱਖ ਛੱਡੋ, ਫਿਰ ਛੱਡ ਦੇਗਾ ਵੀ ਅੱਧ ਦਾ।
ਠੀਕ ਕਿਉਂ ਆਪਾਂ ਵੱਧ ਰੁਪਈਏ ਗਣਿਆਵਾਂਗੇ ਉਹਨਾਂ ਨੂੰ।
ਹਾਂ ਬਸ ਆਪ ਤਾਂ ਕਹਿੰਦਾ ਕਿ ਚੌਦਾਂ ਲੱਗੇ, ਉਦੋਂ ਵੱਧ ਕਿਵੇਂ ਗਿਣਿਆ ਦੇਂਗਾ?
ਉਹ ਚੌਦਾਂ ਦਾ ਫਿਰ ਕਿੰਨਾ ਅੱਧਾ ਕਿੱਲਾ ਤਾਂ ਬਣਦਾ ਵੀ ਚੌਦਾਂ ਦਾ ਹੀ ਹੈ, ਤੇਰਾਂ ਦਾ ਰੁਪਈਏ ਤਾਂ ਲੈ ਲਾਂਗੇ ਉਹਨਾਂ ਤੋਂ, ਉੱਤ ਦੀ ਹੋਵਾਂਗੇ ਆਪਾਂ ਉਹਨਾਂ ਦੇ ਸੰਗਵਾ।
ਚੰਗਾ ਯਾਰਾ। ਅੱਛਾ ਬਾਣ ਛੱਡ ਦੇਂਗਾ ਰੁਪਈਏ ਲੈ ਕੇ?
ਜੇ ਬਾਹਲਾ ਜ਼ੋਰ ਪਾਉਣ ਲੱਗੇ ਉਹਨੂੰ ਪੰਚਾਇਤ ਮੈਂਬਰ,
ਐ ਕਿਵੇਂ ਜ਼ੋਰ ਪਾਉਣੇ, ਮੈਂ ਨਹੀਂ ਛੱਡਦਾ ਬਾਣ।
ਕੋਈ ਕੰਜਰਾਂ ਦਾ ਕਤਲ ਨਾ ਹੋ ਜੇ, ਮੈਂ ਇਹਦਾ ਕਿਤੇ ਭਾਈ
ਤੂੰ ਤੇ ਇੱਥੋਂ ਕੀ ਕਰਾਉਣਾ, ਵਿਹਲੇ ਹੀ ਐ ਲਾਹੌਰ ਹੁਣ
ਮੈਂ ਮਰ ਜਾ ਕੰਜਰ ਦਾ। ਮੈਂ ਤੂੰ ਮੇਰੀ ਸਾਹਮਣੇ ਨੂੰ ਫਿਰਦਾ ਹਨਾ ਉਹ ਬਾਣ।
ਕੀ ਸਾਂਭਣ ਨੂੰ ਫਿਰਦਾ, ਅੱਧਾ ਕਿੱਲਾ ਬਾਣ ਜਾਊਗਾ, ਛੱਬੀ ਛੁੱਬੀ ਬਣਾ ਦਿਆਂਗੇ, ਕੋਈ ਉਂਗਲ ਵੱਢ ਦਿਆਂਗੇ ਤੇਰੀ।
ਤੇ ਹੋਰ ਚੱਲ ਫਿਰ ਦੇਖਦੇ ਆਂ।
ਮੇਰੀ ਤਾਂ ਕਿਉਂ ਆਪਾਂ ਇਸੇ ਤੋਂ ਕੰਮ ਲਵਾਂਗੇ, ਗਮਦੂਰ ਸੇ ਤੋਂ ਤੂੰ ਬੋਲਦਾ।
ਗਮਦੂਰ ਤੋਂ ਇਹ ਤਾਂ ਅਗਲਾ ਕਿਉਂ ਵਢਾਉਂਦਾ, ਗਰੀਬ ਬੰਦਾ, ਇਹਦੀ ਕਾ ਗਰੀਬ ਮਾਰ ਕਰਨੀ ਐ।
ਨਾ ਨਾ ਨਾ, ਕੁਛ ਨਹੀਂ ਹੁੰਦਾ। ਗਮਦੂਰ ਤਿਆਰ ਆ ਸ਼ੇਰਾ?
ਤਿਆਰ ਆ ਮੈਂ ਤਾਂ ਚਾਚਾ, ਤਿਆਰ ਆ
ਉਹਦੇ ਫੱਟੇ ਚੱਕ
ਐਂ ਤਾਂ ਕੰਜਰ ਦਾ ਦਲੇਰ
ਮੈਂ ਤਾਂ
ਦੂਗਾ ਓਏ ਮਾਂ ਦਾ
ਐ, ਆਪਾਂ
ਮੈਂ ਤਾਂ
ਪੁੱਤਾ।
ਤੋਂ ਐਂ ਤਾਂ ਭੱਜਦਾ ਨਹੀਂ।
ਹਾਂ ਹਾਂਜੀ।
ਐ ਕਰੀ, ਰੇਤ ਰੂਤ ਲਾ ਕੇ ਰੱਖਿਆ ਕਰ ਗੰਡਾਸੇ ਨੂੰ, ਊਂ ਹੀ ਚਮਕਾਉਂਦਾ ਫਿਰ
ਰੇਤ ਤਾਂ ਲੱਗਿਆ ਹੋਇਆ ਕਹੀ ਨੂੰ ਰੇਤ ਤਾਂ।
ਹਾਂ, ਕਹੀ ਚੌਵੀ
ਚੰਗਾ।
ਹਾਂ ਠੀਕ ਹੈ ਜੀ, ਠੀਕ ਹੈ।
ਘੰਟੇ ਨਾਲ ਰੱਖਿਆ ਕਰ।
ਹਾਂ
ਕਹੀ ਨਾਲ ਹੀ ਹੁੰਦੀ ਹੈ ਹੈਂ, ਸੰਨ ਤੋਂ ਬਗੈਰ ਤਾਂ ਮੈਂ ਤੁਰਦਾ ਹੀ ਨਹੀਂ ਗਾ।
ਹਾਂ ਬਸ, ਹਾਂ ਬਿਸਰੇ ਨਾ।
ਹਾਂ, ਵਿਚਰਨਾ ਕਾਹਦੇ ਤੇ ਹੈ?
ਹਾਂ, ਬੈਰੀ ਦਾ ਕੀ ਪਤਾ ਕਦੋਂ ਬਾਹਰ ਕਰਦੇ।
ਹਾਂ, ਕੀ ਤਾਂ ਕਦੋਂ ਬਾਰ ਕਰਦੇ।
ਹਾਂ, ਬਸ ਇੱਕ ਉਹਨਾਂ ਨੂੰ ਬੁਲਾਉਣਾ ਚਲਾਉਣਾ ਜਦੋਂ ਟੱਕਰਨ, ਕਹਦੇ ਮੈਨੂੰ ਲੜਦੇ ਆ।
ਹਾਂ ਜੀ। ਲੜਦੇ ਮੈਂ ਆਖਿਆ, ਮੈਂ ਕਿਹਾ ਮੈਨੂੰ
ਹਾਂ,
ਹਾਂ ਹਾਂ ਹਾਂ
ਲੜਦੇ ਨੇ ਜੀ ਤੇ ਹਾਂ, ਉਹ ਤਾਂ ਵਿਚਾਰੇ ਖੜਦੇ ਤਾਂ ਨਹੀਂ ਹੈਗੇ, ਪਰ ਨਹੀਂ ਫੇਰ ਵੀ
ਤੂੰ ਤਾਂ ਇਹ ਵੀ ਲੋਟ ਆ ਓਏ bant, ਹੈ bant ਓਏ,
ਹੋ
ਉਹ ਚਾਚਾ ਹੁਣ ਤਾਂ ਇਕੱਠੇ ਰਹੇ ਆ।
ਜੇ ਮਾੜਾ ਮੋਟਾ ਬਲਾ ਚਲਾ ਲੈਂਦਾ ਆਪਾਂ ਨੂੰ ਭੇਤ ਵੀ ਦੇ ਦਿੰਦਾ ਓਏ ਮਾੜਾ ਮੋਟਾ ਵੀ ਐਂ ਕਰਦੇ ਐਂ ਕਰਦੇ ਹੋ, ਪਤਾ ਲੱਗੇ ਨਾ ਬੈਰੀ ਦਾ ਕਿੱਥੇ ਕੁ ਫਿਰਦੇ ਆ।
ਉਹ ਇਹ ਤੋਂ ਭੇਤ ਲੈ ਲੈਣਗੇ, ਇਹ ਕਿੱਥੋਂ ਐਡਾ ਹੁਸ਼ਿਆਰ ਹੈ।
ਉਹ ਨਹੀਂ ਮੈਂ ਭੇਜ ਦਿੰਦਾ, ਮੈਂ ਤਾਂ
ਨਹੀਂ ਆਏ ਤਾਂ ਕਿੱਧਰ ਭੇਤ ਲੈਣਗੇ।
ਹਾਂ
ਆਖਿਆ ਵੀ ਹੈਂ ਜਿਹਦੀ ਖਾਈਏ ਬਾਜਰੀ ਉਹਦੀ ਭਈਏ ਹਾਜ਼ਰੀ, ਮੈਂ ਤਾਂ ਤੇਰੀ ਹਾਜ਼ਰੀ ਭਰਦੇ ਆ ਤੁਹਾਡੀ ਅੱਜ
ਹਾਂ
ਤੂੰ ਤਾਂ ਕਰਿਆ ਕਰ ਵੀ
ਦਾ।
ਹਾਂ
ਮੈਂ ਤਾਂ ਕੰਮ ਤੱਕ ਆ, ਮੈਨੂੰ ਤਾਂ ਪਤਾ ਨਹੀਂ ਕੀ ਕਰਦੇ ਆ, ਕਿੱਧਰ
ਹਾਂ
ਹਾਂ
ਜਾਂਦੇ ਆ, ਕੀ
ਹਾਂ
ਕਦੇ ਮੈਂ ਕਿਹੜਾ ਉਹਨਾਂ ਦੇ ਕੋਲੇ ਹੁੰਨਾ ਚੌਵੀ ਘੰਟੇ,
ਨਾ ਬਸ। ਹਾਂ
ਹਾਂ।
ਮੈਂ ਉਹਦਾ ਘਰੇ ਵਗ ਜਾਣਾ।
ਉਹ ਚਾਚਾ
ਹਾਂ,
ਹੋ
ਜੇ ਆਪਾਂ ਨੂੰ ਦੇ ਦਈਏ ਭਲਾ, ਉਹਨਾਂ ਦਾ ਹੱਕ ਬਣਦਾ, ਹੁਣ ਤਾਂ ਇਕੱਠੇ ਹੀ ਰਹੇ ਆ।
ਐ ਕਿਵੇਂ ਦੇ ਦਈਏ ਯਾਰ, ਉਹੀ ਗੱਲਾਂ ਤੇਰੀਆਂ ਗਮਦੂਰਾ,
ਉਹ ਯਾਰ ਭਾਈ ਬਾਂਡਾ ਫੇਰ ਵੀ ਦੇਣੀ ਤਾਂ ਪਊਗੀ।
ਐ ਨਹੀਂ ਦਿੰਦੇ।
ਨਾ ਗਮਦੂਰ ਸਿੰਘ ਜੱਟ ਮਰਲਾ ਬਾਂਹਦਾ ਨਹੀਂ ਦਿੰਦਾ, ਮਰ ਜਾਂਦਾ।
ਹਾਂ, ਚਾਰ ਕਣਾ ਕਿਵੇਂ ਛੱਡ ਦਈਏ?
ਇਹ ਤਾਂ ਗੱਲ ਹੈ ਕਰ ਹੁਣ ਤਾਂ ਇਕੱਠੇ ਰਹੇ ਆ ਚਾਚਾ ਯਾਰ, ਕੋਈ ਨਹੀਂ ਚੱਲ ਜੇ
ਉਹ ਰਹੇ ਤਾਂ ਇਕੱਠੇ ਆ, ਫਿਰ ਉਹਨਾਂ ਕੋਲੇ ਗੱਲ ਨਹੀਂ ਨਾ, ਕੋਈ ਬੰਦਾ ਪਿਆਰ ਨਾਲ ਗੱਲ ਕਰੇ ਤਾਂ ਮੁੰਡਾ ਤਾਂ ਟੁੱਟ ਟੁੱਟ ਪੈਂਦਾ ਹੈ।
ਮੁੰਡਾ ਟੁੱਟ ਟੁੱਟ ਪੈਂਦਾ ਫਿਰ ਮੁੰਡੇ ਦਾ ਹੈਂ।
ਹਾਂ, ਉਹ Chand ਦੇਖੇ,
Chand ਤਾਂ ਦੇਖੇ ਕਿ Chand ਵਿਚਾਰਾ ਕੀ ਕਰੇ, Chand ਤਾਂ ਫਸਿਆ ਹੋਇਆ ਹੈਗਾ ਹੈਂ।
ਉਹ ਫਸਿਆ ਤਾਂ ਹੈ, ਫਿਰ ਦੇ ਮੁੰਡੇ ਨੂੰ ਸਮਝਾਵੇ।
ਮੁੰਡੇ ਨੂੰ ਤਾਂ ਆਪਦੇ ਨੂੰ ਸਮਝਾਉਂਦਾ ਹੀ ਆ ਉਹ।
ਮਸ਼ਹੂਰ ਮਾਤਾ ਨਾ ਉਹਦਾ
ਆ ਕਾ ਹਾਂ
ਹਾਂ, ਮਸ਼ਹੂਰ ਮਾਤਾ ਭਾਈ।
ਖੂਨ ਵਾਲੇ ਖਾਂਦਾ ਹੁਣ bant.
ਹਾਂ, ਉਹ ਤਾਂ ਕਹਿੰਦਾ ਮੈਂ ਕਰ ਦੂੰ, ਐ ਕਰ
ਹਾਂ,
ਹਾਂ, ਉਹਦੇ ਸਾਰੇ ਨਹੀਂ ਹੋਣਾ,
ਦੂੰ।
ਸਾਰੇ ਦੀ ਗੱਲ ਨਹੀਂ ਹੈਗੀ ਉਹਦੇ।
ਹਾਂ,
ਉਦੋਂ ਪਤਾ ਲੱਗੂ ਨਾ ਜਦੋਂ ਮੌਰ ਛਾਂਗੇ ਗਏ।
ਹਾਂ
ਉਹੀ ਤਾਂ ਗੱਲ ਹੈ, ਐ ਕਿਵੇਂ ਛੱਡ ਦਈਏ? ਗਮਦੂਰ ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ।
ਹਾਂ।
ਹਾਂ ਦੇਖੀ ਸ਼ੇਰਾ, ਗਾਂਹ ਤੋਂ ਨਾ ਕਰੀ ਇਹੀ ਜਿਹੀ ਗੱਲ,
ਹਾਂ
ਨਹੀਂ ਨਹੀਂ ਕਰਦਾ ਇਹ
ਢਿੱਲੀ ਗੱਲ, ਵੱਡੀ
ਹਾਂ
ਗੱਲ ਨਹੀਂ।
ਗੱਲ ਕਰਿਆ ਕਰ।
ਠੀਕ ਆ,
ਹਾਂ
ਹਾਂ
ਚੰਗਾ ਚਾਚਾ, ਫਿਰ ਮੈਂ ਜਾਵਾਂ ਪੇ ਕੈਰਾ ਬਦਲਿਆ ਵਾਂ, ਫਿਰ ਆ ਕੇ ਪਸ਼ੂ ਡੰਗਰ ਵੀ ਸੰਭਾਲੂਗਾ
ਹਾਂ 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 ਬਦਲਿਆ,
ਆ ਸੰਭਾਲ ਪਾਣੀ ਗੌਰ ਨਾਲ,
ਹੈਂ। ਚੰਗਾ,
ਦੇਖ ਕੇ ਬਦਲਿਆ ਕਿਆਰਾ,
ਉਹਨਾਂ ਦੇ ਨਾ ਪੈ ਜੇ ਪਾਣੀ ਕਿਤੇ,
ਨਹੀਂ ਪੈਣ ਦਿੰਦਾ ਉਹਨਾਂ ਦੇ ਪਾਣੀ।
ਹੋਰ ਫੇਰ ਲੜਾਈ ਨੂੰ ਥਾਂ ਹੋ ਜੂ, ਗੌਰ ਰੱਖੀ।
ਚੰਗਾ, ਗੌਰ ਹੀ ਰੱਖੂਗਾ।
ਹਾਂ
ਤੇ ਛੇਤੀ ਮੁੜੀ ਨੀਰਾ ਲਾਉਣਾ ਹੂੰ।
ਆ ਕੇ ਮੈਂ ਪਾਉਣਾ ਨਹੀਂ ਪਸ਼ੂਆਂ ਨੂੰ ਪੱਠੇ।
ਆਹੋ ਅੱਛਾ।
ਹਾਂ, ਉਹ ਗੁਰਦਿਆਲ, ਇਹਦੇ ਕੋਲੇ ਵੀ ਨਾ ਬੜੀ ਗੱਲ ਕਰਿਆ ਕਰ।
ਹਾਂ ਹਾਂ, ਇਹ ਭੇਤ ਨਾ ਦੇ ਦੇ, ਪਤਾ ਕੋਈ ਨਹੀਂ ਦਾ।
ਹਾਂ,
ਵੈਸੇ ਇਹਨੂੰ ਤਾਂ ਊਂ ਮਾੜਾ ਮੋਟਾ ਦੱਸ ਦਿਆ ਕਰ, ਇੱਕ ਇਹਨੂੰ ਐ ਨਾ ਦੱਸਿਆ ਕਰ ਕਿੱਥੇ ਜਾਂਦੇ ਅਸੀਂ, ਕੀ ਕਰਦੇ ਆ, ਠੀਕ ਹੈ ਨਾ?
ਮਾੜੀ ਮੋਟੀ। ਹਾਂ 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 ਹਾਂ
ਇਹਨੂੰ ਤਾਂ ਬਸ ਕੰਮ ਤੱਕ ਹੀ ਧਿਆਨ ਤੇ ਰੱਖ ਇਹਦਾ।
ਹਾਂ, ਅੱਜ ਬੈਠਾ ਸੀ ਉਹਨਾਂ ਕੋਲੇ, ਗੱਲਾਂ ਕਰੀ ਜਾਂਦਾ ਸੀ।
ਕੀ ਪਤਾ ਕੰਜਰ ਦਾ ਭੇਤ ਹੀ ਨਾ ਦਿੱਤਾ ਹੋਵੇ ਆਪਣਾ।
ਹਏ ਤਾਂ ਭੇਜ ਨੂੰ ਇਹਨੂੰ ਕੀ ਪਤਾ ਹੈ, ਬਸ ਗਾਹ ਤੋਂ ਬਾਹਲੀ ਗੱਲ ਨਾ ਕਰੀ ਇਹਦੇ ਕੋਲੇ।
ਗਾਂਹ ਤੋਂ ਨਹੀਂ ਕਰਦੇ ਇਹਦੇ ਕੋਲ।
ਹਾਂ
ਤੇ ਹੁਣੀ ਕਰੀ ਜਾਂਦਾ ਸੀ, ਕਹਿੰਦਾ ਹੱਕ ਬਣਦਾ ਦੇ ਦੇ।
ਹਾਂ, ਤੁਹਾਡਾ ਹੱਕ ਤਾਂ ਬਣਦਾ ਛੱਡਣ ਦਾ, ਕਾਹਦੀ ਛੱਡ ਦਈਏ ਵੀ?
ਲੈ ਕੰਜੇ ਤੇ ਜੱਟ ਜ਼ਮੀਨ ਨਹੀਂ ਛੱਡ ਦਿੰਦਾ ਹੁੰਦਾ, ਜ਼ਮੀਨ ਪਿੱਛੇ ਤਾਂ ਮਰ ਜਾਂਦਾ।
ਉਹੀ ਤਾਂ ਗੱਲ ਐ। ਬੇਬੇ ਬਾਪੂ ਸੰਭਾਲਣ ਮਿਲਦੇ ਨੇ, ਢੂਈ ਨਹੀਂ ਮਾਰੀ, ਹੁਣ ਛੱਡ ਦਈਏ।
ਹਾਂ, ਉਹਦੇ ਤਾਂ ਹਲਕਤ ਆਉਂਦੀ ਸੀ ਕਿ ਬਿਮਾਰ ਹੋ ਗਈ, ਮੈਨੂੰ ਤਾਂ ਗਲਿਆਨੀ ਆਉਂਦੀ ਆ।
ਉਦੋਂ ਕਿਹੜਾ ਦੀਂਦਾ ਨਹੀਂ ਸੀ ਉਹਨਾਂ ਨੂੰ? ਫਿਰ ਉਹੀ ਤਾਂ ਗੱਲ ਐ। ਹਾਂ ਹਾਂ
ਚੰਦ ਦੇਖ ਨਾ ਢੰਗ ਕਰਿਆ ਕਰੇ ਵੀ ਉਹ ਹਲਕ ਚ ਮਾਰ ਮਾਰ ਉਂਗਲਾਂ ਉਲਟੀਆਂ ਕਰਨ ਲੱਗ ਜਾ ਕਰੇ।
ਹਾਂ, ਕਿ ਮੈਨੂੰ ਤਾਂ ਬੱਤ ਆਉਂਦੇ ਐ, ਹੁਣ ਨਹੀਂ ਆਉਂਦੇ ਬੱਤ।
ਬੱਤ ਆਉਂਦੇ ਆ ਕਿ ਹਾਂ, ਹੁਣ ਜ਼ਮੀਨ ਦੇਖ ਕੇ ਆਉਂਦੇ ਆ ਨਾ।
ਹਾਂ,
ਬਾਬੰਤ ਕਰੀਆਂ
ਆਓ ਆ ਜਾ ਕਰੀ, ਅਸੀਂ ਕਿੱਧਰ ਜਾਣਾ ਹੈ?
ਹਾਂ,
ਸਰਪੰਚ ਨੇ ਭੇਜਿਆ ਬਾਬੇ ਚੰਦ ਕੇ ਇਕੱਠ ਆ।
ਅੱਛਾ,
ਹਾਂ, ਘਰੇ ਤੈਨੂੰ ਸੱਦਿਆ।
ਸਾਨੂੰ ਸੱਦਿਆ ਹੈ?
ਹਾਂ, ਇਕੱਠ 'ਚ।
ਸਰਪੰਚ ਆ ਰਿਹਾ ਕਿ ਮੈਂਬਰ ਵੀ ਆਇਆ ਕੋਈ?
ਹੋਰ ਹਾਂ, ਸਾਰੇ ਮੈਂਬਰ ਸਰਪੰਚ ਸਾਰੇ ਆ ਰਹੇ ਆ।
ਠੀਕ ਆ।
ਬਾਬਾ ਇਕੱਠ ਕਰ ਰੱਖਿਆ ਨਾ ਥੇ ਓਏ।
ਹਾਂ, ਇਕੱਠ ਤਾਂ ਵਾਵਾ।
ਪਰ ਤੂੰ ਵਿਚੋਲਾ ਪਾਇਆ,
ਮੈਂ ਤਾਂ ਭੇਜਿਆ, ਮੇਰਾ ਤਾਂ ਸੱਦਣ ਆ ਗਿਆ, ਮੈਂ ਕੀ ਢੂਈ ਮਾਰਦਾ ਤੇਰੀ।
ਭੇਜਿਆ ਮੈਨੂੰ।
ਹੁਣ ਚੱਲੇਗਾ ਕਿ ਨਾ?
ਅਸੀਂ ਤਾਂ ਨਹੀਂ ਆਉਂਦੇ ਭਰਾਵਾ, ਨੂੰ ਕਹਿ ਦੇ ਜਾ ਕੇ।
ਇਹ ਅੱਗੇ ਹੀ ਰਹਿੰਦੇ ਪਾਛੂ ਜੇ ਹਨਾ।
ਹਾਂ, ਨਾ ਅਸੀਂ ਨਹੀਂ ਆਉਂਦੇ।
ਉਹ ਤੁਹਾਡੀ ਮਨ ਮਰਜ਼ੀ ਹੈ, ਦੇਖ ਲਓ ਦੇਖ ਲਓ।
ਹੈਂ, ਸਰਪੰਚ ਨੇ ਆਖਿਆ?
ਹਾਂ
ਅੱਛਾ,
ਫੇਰ ਤਾਂ ਬਾਗ ਚੱਲ
ਹਾਂ,
ਫਿਰ ਤਾਂ ਯਾਰ ਸਰਪੰਚ ਦੇ ਮੱਥੇ ਕਿਵੇਂ ਲੱਗ ਗਏ ਹਨਾ।
ਗਏ ਬੰਦੇ ਨੇ ਆਖਿਆ, ਮੋਹਰੀ ਬੰਦੇ ਨੇ। ਹੋਰ ਸਰਪੰਚ ਨੂੰ ਤਾਂ
ਠੀਕ,
ਚੱਲੋਗੇ?
ਜਾਣਾ ਪਊ।
ਚੱਲ ਆਉਣੇ ਆ ਫਿਰ ਅਸੀਂ, ਕੋਈ ਨਹੀਂ।
ਆ ਜਾਓ, ਮੈਂ ਵੀ ਉੱਥੇ ਹੀ ਆ।
ਤੂੰ ਉੱਥੇ ਛੁੰਛਣਾ ਫੜਨਾ ਹੈ, ਤੂੰ ਕੀ ਕਰਨਾ ਹੈ?
ਕਿਉਂ, ਮੈਂ ਉੱਥੇ ਹੈਗਾ, ਮੈਂ ਹੈਗਾ ਵਿੱਚ।
ਵਿੱਚ ਹੈਗਾ ਨਾਲੇ ਬੁੰਡ ਤੇ ਪੈਣ ਲੱਗ ਗਈਆਂ, ਫਿਰ ਤਾਂ ਖੜਨਾ ਨਹੀਂ।
ਤੂੰ ਵਿਚੋਲਾ ਰੱਖੇ ਵਿੱਚ, ਮੈਂ ਦੱਸ
ਆ ਗਾਲ ਕੇ ਕੱਢਦਾ ਬਾਬਾ ਨੇ ਸੱਦਣਾ ਆ।
ਹਾਂ, ਸੱਦਣਾ ਨਾ ਆਉਂਦਾ, ਸੱਦਣਾ, ਚਿੱਠੀ ਪਾਈ ਸੀ।
ਜਾਂ ਦੱਸ ਹੁੰਦਾ ਤੂੰ ਇਹ ਜਾਣਾ ਕਿ ਨਾ
ਬਾਬਾ ਗਮਦੂਰ ਕਿਵੇਂ ਆ ਬੈਠਾ?
ਉਹ ਤਾਂ ਉਹੀ ਬਹਿ ਗਿਆ ਉੱਥੇ, ਕੰਮ ਨਹੀਂ ਸੀ ਕੋਈ, ਹੋਰ ਬੈਠਾ ਹੈ।
ਚੰਗਾ ਆਉਂਗੇ?
ਹਾਂ, ਆਉਣੇ ਆ, ਕਹਿ ਦੀ ਸਰਪੰਚ ਨੂੰ।
ਆ ਜਾਓ ਆ ਜਾਓ।
ਚੰਗਾ।
ਦੇਖ ਯਾ ਤੂੰ ਹੀ ਪਾਈ ਪਈ ਆ ਗੰਦੂਰ ਕੋਲੇ।
ਲੋ, ਇਹ ਵਿੱਚੋਂ ਹੀ ਵਿਚੋਲਾ ਬਣਿਆ ਫਿਰਦਾ ਹੈ।
ਉਹ ਨੂੰ ਤੁਰੇ ਫਿਰਨਗੇ ਵਾਧੂ ਦੇ ਯਾਰ।
ਸਵਾਦ ਲੈਂਦੇ ਐ ਵੀ ਦੇਖਾਂਗੇ,
ਹਾਂ, ਹੁਣ ਤਾਂ ਸਾਰਾ ਪਿੰਡ ਸਵਾਦ ਲਊ, ਨਾਲੇ ਲਾਊਗਾ ਉਂਗਲਾਂ bant.
ਲਾਈ ਜਾਣ ਛੁੰਛਣਾ ਫੜ ਲੈਣ।
ਹਾਂ,
ਹਾਂ, ਬਾਣ ਤਾਂ ਨਹੀਂ ਛੱਡਦੇ, ਕੁਛ ਮਰਜ਼ੀ ਹੋ ਜੇ।
ਕੁਛ ਹੀ ਹੋ ਜੇ ਭਾਵੇਂ ਕਤਲ ਹੋ ਜਾਣ।
ਹਾਂ, ਸਰਪੰਚ ਮਾੜਾ ਆਪਣੇ ਪੱਖ 'ਚ ਰੱਖੀ, ਹਿਸਾਬ ਨਾਲ ਕਰੀ ਗੱਲ, ਚੰਗਾ।
ਹਾਂ ਹਾਂ, ਸਰਪੰਚ ਸਾਹਿਬ ਸਰਪੰਚ ਸਾਹਿਬ ਕਰੀ ਜਾਣ ਕਿਹੜਾ।
ਹਾਂ ਹਾਂ, ਬਾ ਉਹੀ ਪੰਪ ਮਾਰੀ ਜਾਈ ਵੀ ਵਡਿਆਈ ਦਾ ਭੁੱਖਾ ਹੈ।
ਹਾਂ,
ਹਾਂ, ਕਹੇ ਸਰਪੰਚਾ ਤੇ ਇੱਥੋਂ ਨਹੀਂ ਭੱਜਦੇ।
ਬਸ ਕਿਰਾ ਆਪਾਂ ਹਾਂ ਹੂੰ ਜੀ ਕਰ ਛੱਡਾਂਗੇ ਗੋਲ ਜੀ ਗੱਲ।
ਹਾਂ ਹਾਂ, ਕਿਹੜਾ ਮਾੜੀ ਮੋਟੀ, ਹਾਂ, ਗੋਲ ਮੋਲ ਜੀ ਗੱਲ ਕਰ ਦਿਆਂਗੇ।
ਹਾਂ, ਆਪਾਂ ਕਿ ਉੱਥੇ ਮਨਿਆਉਣ ਲੱਗੇ ਵੀ ਸਰਪੰਚ ਆ ਮਿਲ ਕੇ।
ਹਾਂ ਹਾਂ ਹਾਂ, ਬਸ ਊਂ ਹੀ ਹਾਂ ਹੂੰ ਜੀ ਕਰ ਦਿਆਂਗੇ ਮਾੜੀ ਮੋਟੀ।
ਹਾਂ,
ਉਹ ਚਾਚਾ ਆ ਨਾਥਾ ਕਿਵੇਂ ਆਇਆ ਸੀਗਾ?
ਹੋ ਉਹ ਨਾ ਤਾਂ ਤਾਂ ਸਰਪੰਚ ਨੇ ਭੇਜਿਆ ਸੀਗਾ ਚੰਦ ਕੇ ਘਰੇ ਇਕੱਠ ਉਹਦਾ ਆਪਣਾ ਰੌਲਾ ਜਾਂ ਨਹੀਂ, ਕਹਿੰਦਾ ਵੀ ਉਹਨਾਂ ਦੇ ਘਰੇ ਆ ਜਾ, ਉੱਥੇ ਸਰਪੰਚ ਨੇ ਸੱਦਿਆ।
ਆਹੋ। ਅੱਛਾ, ਇਹ ਕੰਜਰ ਤਾਂ ਊਂ ਹੀ ਤੁਰਿਆ ਫਿਰਦਾ ਬਿਨਾਂ ਮਤਲਬ ਤੋਂ।
ਓਏ ਖਾਣ ਦਾ ਕੁੱਤਾ ਹੱਥ ਨੇ ਕੋਈ ਮੀਟ ਖਵਾਉਣ ਦਾ ਪਾਈਆ ਪੈਗ ਲਵਾਉਣ ਦਾ, ਹੋਰ ਨਾਲ ਤੁਰਿਆ ਫਿਰਦਾ ਹੈ।
ਹੈਂ। ਹਾਂ ਹਾਂ, ਚਲੋ ਫਿਰ ਆਪਾਂ ਚੱਲੀਏ, ਮੈਂ ਵੀ ਅੱਜ ਵਿਹਲੇ ਹੀ ਆ, ਮੈਂ ਬਾਗ ਚੱਲਦੇ ਆ।
ਹਾਂ,
ਚੱਲ ਹੋਰ ਬਾਗ ਚੱਲਦੇ ਆ ਯਾਰ।
ਨਾਲ ਚੱਲੇਗਾ ਤੂੰ?
ਚੱਲ ਗਏ bant ਫਿਰ,
ਹੱਕ ਹੈ ਨਾ ਕਿਹਨਾਂ ਤੇ ਜਾਣ ਦਾ, ਗੱਲ ਤਾਂ ਸੁਣ ਗਏ ਸਰਪੰਚ ਦੀ।
ਹਾਂ, ਹੱਕ ਤਾਂ ਹੈਗੇ ਆ ਕਿਰਾ। ਹਾਂ, ਗੱਲ ਤਾਂ ਸੁਣੀਏ।
ਹਾਂ, ਬਸ ਤੂੰ ਸਾਡੇ ਪੱਖ 'ਚ ਗੱਲ ਕਰਨੀ ਹੈ, ਠੀਕ ਹੈ ਨਾ?
ਚੰਗਾ, ਤੁਹਾਡੇ ਪੱਖ 'ਚ ਹੀ ਕਰਨੀ ਆ ਮੈਂ ਤਾਂ।
ਹਾਂ, ਦਬਣਾ ਨਹੀਂ।
ਹਾਂ, ਨਹੀਂ ਦਬਣਾ।
ਹਾਂ, ਚੱਲ ਗਏ ਫਿਰ, ਆ ਜਾ ਫਿਰ ਗੁਰਦਿਆਲ, ਚੱਲ ਗਏ ਯਾਰ,
ਚਲੋ ਚਲੋ, ਆ ਜਾਓ ਫਿਰ ਚੱਲੀਏ।
ਚੱਲ ਫਿਰ।
ਸੁਣੀਏ ਤਾਂ ਸਹੀ ਸਰਪੰਚ ਕੀ ਕਹਿੰਦਾ ਹੈ।
ਹਾਂ,
ਹਾਂ ਹਾਂ, ਸੁਣਦਾ ਤਾਂ ਹੱਕ ਬਣਦਾ।
ਹਾਂ, ਆ ਜਾ।
ਹੱਕ ਬਣਦਾ ਸੁਣਨ ਦਾ ਤਾਂ।
ਚੱਲ ਬੜਾ ਇਹਨੇ ਤਪਾਏ ਯਾਰ।
ਉਹ ਤਪਾਏ ਦਾ ਹੁਣ ਅੱਧਾ ਕਿੱਲਾ ਬਾਹਣ ਹੈ, ਫਿਰ ਉਹ ਵੀ ਕਿਵੇਂ ਛੱਡ ਦੇਣ ਹੁਣ।
ਬਾਬਾ ਲਾ ਆਇਆ ਸੁਨੇਹਾ ਤਾਂ ਕਹਿੰਦੇ ਆਉਣੇ ਆ।
ਚਲ ਚੰਗੀ ਗੱਲ ਆ, ਜਾਣਗੇ ਤਾਂ ਉਦੋਂ ਚੰਗਾ।
ਹਾਂ ਹਾਂ
ਬਾਈ ਅਸ਼ਰ ਆ ਜਾਣਗੇ। ਲੈ ਹੁਣ ਸਰਪੰਚਾ ਦੇਖ ਲੈ ਭਾਈ, ਤੇਰੇ ਮੂੰਹ ਤੇ ਆਉਂਦੇ ਕਿ ਨਹੀਂ ਆਉਂਦੇ, ਤੈਨੂੰ ਹੀ ਪਤਾ ਲੱਗ ਜੂ।
ਆਉਣਗੇ, ਆਉਣ ਕਿਵੇਂ ਨਾ, ਇਹ ਤਾਂ ਕਿਵੇਂ।
ਹਾਂ, ਜਿਹੜਾ ਚੋਰ ਹੋਏ ਜਮਾ ਨਹੀਂ ਆਉਂਦੇ
ਹਾਂ, ਫੇਰ ਤਾਂ ਕਿਉਂ ਆਉਂਦੇ ਆ?
ਕਿ ਨਹੀਂ ਪਤਾ।
ਨਾਲੇ ਬਾਕੀ ਸਿਰੇ ਆਪਾਂ ਸੱਦਿਆ, ਆਉਣਗੇ, ਆਉਣ ਕਿਵੇਂ ਨਾ।
ਚਲੋ ਚੰਗੀ ਗੱਲ, ਆ ਜਾਣਗੇ ਤਾਂ ਭਾਈ ਮੂੰਹ ਤੇ ਗੱਲਬਾਤ ਹੋ ਜੂ, ਜਿਹੜੀ ਕੋਈ ਹੈ ਫਰਕ ਸ਼ਰ ਕੱਢ ਲਾਂਗੇ।
ਹਾਂ ਚੱਲ ਤੂੰ ਦੱਸ ਦੀ ਪਹਿਲਾਂ ਕੀ ਗੱਲ ਆ, ਫਿਰ ਉਹਨਾਂ ਤੋਂ ਪੁੱਛ ਲਾਂਗੇ।
ਮੈਂ ਤਾਂ ਕੀ ਦੱਸਣਾ, ਉਹ ਹੀ ਦੱਸ ਦੇਣਗੇ।
ਚੱਲ ਆਉਣ ਦੇ ਫਿਰ ਕਰਦੇ ਆ ਗੱਲ ਉਹਨਾਂ ਨਾਲ।
ਨਾ ਆਉਣਗੇ ਤਾਂ ਸਹੀ ਆਪਾਂ।
ਦੇਖੋ ਭਾਈ, ਮੈਨੂੰ ਤਾਂ ਨਹੀਂ ਲੱਗਦਾ।
ਸਰਪੰਚ ਦੀ ਦਾ ਵਾ ਨਾ ਅਗਲਾ ਕਹਿੰਦਾ ਕੱਲ ਨੂੰ ਕੀ ਮੂੰਹ ਦਿਖਾਵਾਂਗੇ।
ਆ ਜਾ ਆ ਜਾ ਕਰਦਿਆਲ।
ਐਂ ਤਾਂ ਗੱਲ ਹੈ।
ਚੱਲ ਲੈ ਉਹ ਆ ਗਏ।
ਉਹ ਆ
ਚਲੋ ਚੰਗੀ ਗੱਲ ਆ ਗਏ ਤਾਂ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਹੋਰ ਮੈਂਬਰ ਸਾਹਿਬ?
ਸਤਿ ਸ਼੍ਰੀ ਅਕਾਲ, ਹੋ ਠੀਕ ਆ ਬਾਬਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ, ਤੁਸੀਂ ਸੁਣਾਓ?
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਂਬਰ
ਹੋਰ ਠੀਕ ਆ
ਤਾਇਆ ਚੰਦ।
ਸਾਹਿਬ।
ਗੁਰਦਿਆਲ?
ਠੀਕ ਆ ਠੀਕ ਆ ਗਮਦੂਰ, ਹੋਰ ਠੀਕ ਆ?
ਹਾਂ ਠੀਕ ਆ।
ਹੋ ਸਰਪੰਚ ਸਾਹਿਬ, ਸਿਹਤ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ।
ਵਧੀਆ ਜੀ।
ਹੋਰ ਗਮਦੂਰ ਠੀਕ ਆ?
ਠੀਕ ਹੈ।
ਹਾਂ ਇਹ ਦ- ਦੱਸੋ ਫਿਰ।
ਦੱਸਣ ਨੂੰ ਅੱਜ ਤਾਂ ਕੀ ਦੱਸਾਂ, ਸਰਪੰਚ ਦੱਸੂ, ਅਸੀਂ ਕੀ ਦੱਸਣਾ ਜਾਂ ਸਾਡੇ ਬੰਨੀ ਕਾਹਦਾ ਝਾਕਦਾ।
ਮੈਂ ਤਾਂ ਕੀ ਝਾਕਣਾ, ਮੈਂ ਤਾਂ
ਚੱਲ ਚੱਲ, ਉਹ ਜਦੋਂ ਨਾ ਕੋਈ ਨਾ bant ਬਹਿ ਕੇ ਗੱਲ ਨਿਬੇੜਦੇ ਆ।
ਹਾਂ
ਇਹ ਭਾਈ ਦੱਸਣੀ ਜਿਹੜਾ ਭਾਈ ਬਣ ਕੇ ਸਾਡਾ ਚਾਰ ਕਣਾ ਬਾਣ ਕਾਹਦੇ ਨਾਂ ਦਾ ਦੱਬੀ ਬੈਠੇ ਇਹ?
ਕਾਹਦਾ ਦੱਬੀ ਬੈਠੇ ਆ?
ਲੈ ਦੱਬੀ ਬੈਠੇ ਹੋ ਜਾਂ ਦੱਬੀ ਨੂੰ ਉਹ ਬਿਨਾਂ ਦੱਬੇ ਤੋਂ ਕੱਟ ਕਰ ਲਿਆ ਸੀ?
ਸਰਪੰਚਾ ਮੇਰੀ ਗੱਲ ਸੁਣ, ਇਹ ਤਾਂ ਐਵੇਂ ਮਾਰਦਾ ਪੱਕਾ ਹੀ।
ਦੱਸੋ। ਅੱਛਾ
ਤੇ ਅਸੀਂ ਲਿਆ ਚਾਰ ਕਣਾ ਬਣ ਬੈ, ਉਹਦਾ ਸੋਨੂੰ ਵੀ ਪਤਾ ਹੈ ਅਸੀਂ ਬੈ ਲਿਆ।
ਅੱਛਾ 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 ਹਾਂ।
ਹਾਂ, ਤੇ ਉਹ ਹੈ ਕਿ ਸਾ ਕਿ ਸਾਡਾ ਬਣਦਾ ਯਾਰ, ਇਹਨਾਂ ਦਾ ਕਿਵੇਂ ਲਿਆ, ਅਸੀਂ ਕਿਵੇਂ ਦੇ ਦਈਏ?
ਨਹੀਂ, ਬੈ ਵਾਲਾ ਬੰਦਾ ਵੀ ਦੱਸਣ ਵੀ ਆਹ ਬੰਦੇ ਤੋਂ ਲਿਆ ਕੇ ਭੈਣ ਚੋਦ ਦਾ ਕੋਈ ਉੱਤੋਂ ਹੀ ਡਿੱਗ ਪਿਆ ਬੈ ਵੀ ਬੈ, ਕੋਈ ਬੰਦਾ ਤਾਂ ਖੜਿਆ
ਹਾਂ ਹਾਂ
ਨਾ ਚਾਹੁੰਦਾ ਗਰਮ ਹੋ ਕੇ ਤਾਂ ਨਹੀਂ ਕੰਮ ਚੱਲਣਾ।
ਮੂਹਰੇ
ਇਹ ਤਾਂ ਹੁਣ ਜੇ ਬੈ ਲੈਤਾ ਹੋਇਆ ਤਾਂ ਬੈ ਹੀ ਵੱਜੂ, ਜੇ ਤੁਹਾਡਾ ਹਿੱਸਾ ਹੋਇਆ ਤਾਂ ਫਿਰ ਉਹ ਬਣਦਾ ਦੇਣਾ ਪਊ ਬਣ ਕੇ।
ਹਾਂ
ਬੈ ਜਾਂ।
ਅਸਲ ਕੁਛ ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਗੱਲ।
ਦੱਸੋ।
ਇਹ ਨੇ ਸਾਰੀ ਜ਼ਮੀਨ ਜਾਇਦਾਦ ਗਾਲੀ ਜਾਂਦਾ, ਹੁਣ ਅੱਖ ਧਰ ਲਈ ਸਾਡੇ ਤੇ ਵੀ ਭਾਈਆਂ ਤੋਂ ਖੋਵਾਂ ਮੈਂ ਧੱਕੇ ਨਾਲ।
ਹਾਂ ਗਾਲ ਹੀ
ਐਂ ਧੱਕੇ ਨਾਲ ਤਾਂ ਕਿਵੇਂ ਖੋ ਸਕਦਾ
ਕੁਛ ਨਹੀਂ ਹੈਗਾ ਇਹਦੇ ਕੋਲੇ, ਇਹ ਤਾਂ ਭੁੱਖਾ ਮਰਦਾ ਚਿੰਬੜਦਾ ਫਿਰਦਾ।
ਨਾ ਗਾਲ ਦੇ ਖੜ ਜਾ।
ਅੱਛਾ ਨਹੀਂ, ਲੁੱਚੀ ਘੁੱਗੀ ਕਾਂ ਬਦਨਾਮ ਵੇਚੋ ਲਿਮਟਾਂ ਤੁਸੀਂ ਕਰਾਓ, ਵੇਚ ਇਹਨੇ ਦਿੱਤੀ।
ਯਾਰ ਲਿਫਟ, ਮੇਰੀ ਗੱਲ ਸੁਣ ਸਰਪੰਚਾ।
ਠੀਕ ਠੀਕ ਆ।
ਯਾਰ। ਉਹ ਤਾਂ Chand ਤੇਰੀ ਗਲਤ ਗੱਲ ਆ, ਅਗਲੀ ਸੌ ਕਬੀਲਦਾਰੀ ਲਿਮਟ ਕਰਾਵੇ ਕੁਛ ਕਰਾਵੇ।
ਨਹੀਂ ਬਈ ਸਾਨੂੰ ਕਿਵੇਂ ਵੇਚਤਾ ਕਹਿੰਦੇ ਆ ਯਾਰ ਇਹ
ਹਾਂ ਅਸੀਂ ਵੇਚੀ ਨਹੀਂ, ਰੋੜਾ ਵੀ ਨਹੀਂ ਵੇਚਿਆ ਅਜੇ ਤੱਕ।
ਹਾਂ ਸਰਪੰਚਾ ਮੇਰੀ ਗੱਲ ਸੁਣ, ਲਿਫਟ ਕਰਾਵਾਂਗੇ ਅਸੀਂ ਆਪਦੇ ਸਿਰ ਤੇ ਕਰਾਵਾਂਗੇ, ਆਪਦੇ ਬਾਹਣ ਤੇ
ਹਾਂ
ਤੇ ਕਰਾਈ ਚੱਲੋ, ਮੈਨੂੰ ਕੀ
ਕਰਾਉਣੇ ਆ ਯਾਰ। ਪਰ
ਕਰਾਈ ਚਲੋ ਸਾਨੂੰ।
ਆ ਫਿਰ?
ਤੂੰ ਕਿਵੇਂ ਕਹਿੰਦਾ ਯਾਰ ਲਿਫਟਾਂ ਕਰਾਉਣੇ ਹੋ?
ਤੁਸੀਂ ਵੇਚਿਆ ਕਿਵੇਂ ਕਹਿੰਦਾ ਚੌਰਾ ਮੈਨੂੰ ਗੁਰਦਿਆਲ।
ਹਾਂ ਕਹਿੰਦਾ
ਤੇ ਹੋਰ ਭੁੱਖਾ ਮਰਦਾ ਹੀ ਚਿੰਬੜਦਾ, ਹੋਰ ਤੂੰ ਕੀ ਕਰਦਾ ਦੱਸ?
ਹਾਂ ਚੁੰਬੜ।
ਮੇਰੀ ਗੱਲ
ਅੱਛਾ, ਜੇ ਬਾਣ ਮੰਗ ਲਿਆ ਤਾਂ ਭੁੱਖਾ ਮਰਨ ਲੱਗ
ਤੇ ਹੋਰ
ਹਾਂ
ਗਿਆ, ਜੇ ਤੁਹਾਨੂੰ ਛੱਡਦੇ ਆ ਫਿਰ ਰਾਜਾ।
ਤੇ ਆਪਦੀ ਤੂੰ ਕ- ਕ- ਕਮਾਈ ਕਰਕੇ ਬਣਾ ਕੇ ਦਿਖਾ ਜਿਵੇਂ ਅਸੀਂ ਬਣਾਈ ਆ।
ਹਾਂ ਤੁਸੀਂ ਬਹੁਤ ਕਰੀ, ਹਾਂ ਹਾਂ ਬਹੁਤ, ਤੁਹਾਡੇ ਵਰਗੀ ਕਾਹਨੂੰ ਕਰੇ ਕੋਈ।
ਕਰੇ।
ਸਰਪੰਚਾ ਮੇਰੀ ਗੱਲ ਸੁਣ, ਦੋ ਕਨਾਲਾਂ ਤਾਂ ਅਸੀਂ ਲਈ ਆ ਬੈ, ਦੋ ਕਨਾਲਾਂ ਜੋ ਭਾਈ ਅਸੀਂ ਬੇਬੇ ਸਾਂਭੀ ਸੀ, ਦੋ ਕਨਾਲਾਂ ਉਹ ਬੇਬੇ ਲਵਾ ਗਈ ਸਾਡੇ
ਹਾਂ ਦੱਸੋ। ਅੱਛਾ। ਹੂੰ ਹੂੰ।
ਹਾਂ
ਨਾਲ, ਉਹ ਚਾਰ ਕਨਾਲਾਂ ਬਾਣ ਵੱਧ ਹੈ।
ਅੱਛਾ
ਚੱਲ।
ਉਦੋਂ ਬੇਬੇ ਨੂੰ ਸਾਹਮਣੇ ਵੇਲੇ ਤਾਂ ਕਿ ਸਾਨੂੰ ਆਉਂਦੀ ਹਲਕਤ ਆ, ਉਹ
ਨਹੀਂ
ਅੱਛਾ।
ਤਾਂ ਕਿਸੇ ਨੇ ਸਾਂਭੀ ਨਹੀਂ, ਉਹ ਤਾਂ ਸਾਂਭੀ ਅਸੀਂ।
ਹੁਣ ਬਾਹਣ ਚਾਹੀਦਾ ਵੀ ਉਹਨੂੰ ਕੋਈ ਸਾਂਭਦੇ ਵੀ ਸਹੀ।
ਬਾਹਰ ਚਾਹੀਦਾ।
ਨਹੀਂ ਸਰਪੰਚ ਇਹਨੂੰ ਐਂ ਵੀ ਪੁੱਛ ਲੈ ਵੀ ਪਹਿਲਾਂ ਤਾਂ ਇਹਨਾਂ ਨੇ ਚਾਰ ਕਨਾਲਾਂ ਬੈ ਲੈ ਲਈ, ਹੁਣ ਦੋ ਵਿੱਚ ਬੇਬੇ ਦੀ ਆ ਗਈ, ਦੋ ਬੈ ਕਿਤੇ ਖੜੋਗੇ ਵੀ ਭੈਣ ਦੇ ਖਸਮੋਂ ਕੋਈ
ਹਾਂ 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 ਹਾਂ
ਨਾ ਅਸੀਂ ਗੱਲ
ਪੈਰ ਹੈ ਵੀ ਛੋੜੇ।
ਖੜਾਂਗੇ ਯਾਰ।
ਸੱਚੀ ਦੱਸੀ ਆ ਸਰਪੰਚ ਕੋਲੇ ਫਿਰ।
ਹਾਂ ਹਾਂ ਤੁਸੀਂ
ਉਹ ਦੱਸੀ ਸੱਚੀ ਕਿਤੇ ਦਾ ਬੰਦਾ ਖੜ ਜੇ ਕੰਜਰ
ਨਾ
ਹਾਂ ਨਾ ਤੁਸੀਂ
ਦਿਓ।
ਤੈਨੂੰ ਹੁਣ ਹੁਣ ਨਹੀਂ ਪਤਾ ਹੁੰਦੇ ਜ਼ਮੀਨ ਵੇਲੇ।
ਬੇਬੇ ਸਾਂਭੀ ਨਾ ਫਿਰ, ਉਹ ਤਾਂ ਕਿ ਸਾਨੂੰ ਅਲਕਤ ਆਉਂਦੀ ਐ।
ਬੇਬੇ
ਹਾਂ
ਫਿਰ ਚੰਦ ਮੇਰੀ ਗੱਲ,
ਤੁਸੀਂ ਲਗਾਏ ਸੀ ਜ਼ਮੀਨ ਮਾਰੇ ਘਰੋਂ ਚੱਕ ਕੇ ਯਾਰ,
ਹਾਂ
ਹਾਂ,
ਕਿਹੜੇ ਰੋਟੀ ਨਹੀਂ ਦਿੰਦੇ ਸੀ ਬੇਬੇ ਨੂੰ।
ਐਵੇਂ ਹੀ ਲਗਾਏ ਸੀ।
ਤੂੜੀ ਵਾਲੀ ਜੋ ਵਿਚਾਰੀ ਪਈ ਰਹਿੰਦੀ
ਹਾਂ ਚੱਕ।
ਆ ਆ ਹੀ ਨਹੀਂ ਹਟਿਆ ਆ ਪੈੜੇ ਮੂੰਹ ਵਾਲਾ।
ਸਾਰੀ ਦਿਨ ਰਾਤ ਚੀਕੀ ਜਾਂਦੀ,
ਇਹ ਤਾਂ
ਹਾਂ
ਦਵਾਈ ਨਾ ਦਵਾਉਂਦਾ ਚੌਰਾ।
ਚੰਦ ਬੇਬੇ ਦਾ ਇਹਨਾਂ ਨੇ ਸਾਂਭੀਆਂ ਸਾਰੇ ਪਿੰਡ ਦੇ।
ਹਾਂ
ਉਹ ਬਾਣ ਦੇ ਮਾਰੇ
ਹਾਂ,
ਤੇ ਸਾਂਭੀ ਜਦ ਬਾਣ ਮਾਰੇ
ਲੈ ਕੇ, ਹਾਂ
ਲੈ
ਸਾਂਭਦੇ ਸੀ
ਬਾਣ ਮਾਰੇ ਲੈ ਕੇ ਗਏ ਆ ਇਹ।
ਹਾਂ ਉਹ ਤੁਸੀਂ
ਮਾਂ ਪਿਓ ਤੋਂ
ਸਾਂਭਣ।
ਸਾਂਭ ਲੈਂਦੇ, ਤੁਸੀਂ ਸਾਂਭ
ਬਾਅਦ ਨਹੀਂ ਅਗਲਾ।
ਪਹਿਲਾਂ ਮੇਰੇ ਘਰੀ ਸੀਗੀ
ਲੈਂਦੇ। ਹਾਂ
ਤੇਰੇ ਘਰੇ ਸੀਗੀ ਨਾਲੇ
ਦੋ ਚਲ।
ਚੱਕ ਕੇ ਤੂੜੀ ਚ ਮੰਜਾ ਡਾ ਤਾਂ ਤੁਸੀਂ ਸਾਂਭ ਲੈਂਦੇ।
ਅੱਛਾ
ਭੁੱਖੜ ਪਾਣੀ ਅੱਧੀ ਤਾਂ ਉਹ ਬਿਮਾਰ ਹੋ ਗਈ।
ਹਾਂ
ਆ ਬਿੰਦਕ ਨੂੰ ਕੱਲ ਨੂੰ ਕਹਿੰਦੇ ਬਾਪੂ ਜੀ ਵੀ ਲੁੱਲੀ ਫੜ ਕੇ ਮਤਾਉਂਦੇ ਰਹੇ ਆ।
ਹਾਂ ਮਤਾਉਂਦੇ ਰਹੇ ਆ।
ਕਿਤੇ ਖੜੋਗੇ ਵੀ ਕੰਜਰ ਜੋ ਕਦੇ ਬੇਬੇ ਤੇ ਕਦੇ ਬੈ ਤੇ।
ਹਾਂ
ਆ ਮੈਂਬਰ ਮੇਰਾ ਗਵਾਂਢੀ ਖੇਤ ਦਾ ਨੂੰ ਪੁੱਛ ਲੈ ਯਾਰ, ਆਪਣੇ ਤਾਂ ਇਹ ਗੱਲਬਾਤ ਹੀ ਨੇ ਬੱਟਾਂ ਵੱਢੀ ਜਾਂਦੇ ਸਾਰਾ ਦਿਨ। ਆਹ ਗਵਾਂਢੀ ਬੈਠਾ ਬੰਬਰ ਬੰਬਰ ਆ ਬੰਬਰ ਦੀ ਬੱਟ ਨਹੀਂ ਛੱਡੀ ਤੁਸੀਂ, ਨਾਲ ਪੰਚਾਇਤ ਦਾ ਬੰਦਾ
ਕਿਹੜਾ ਭੈਣ ਚੋਦ ਕਹਿੰਦਾ ਬੱਟਾਂ ਵੱਢ ਲੀਆਂ। ਹਾਂ
ਬੱਟਾ ਬੱਟਾ
ਯਾਰ।
ਅੱਡੀ ਨਹੀਂ
ਨਾਲ ਸਾਨੂੰ ਤੇ ਪੰਜ ਕਿੱਲੇ ਨਿਕਲੇ ਹੋਣਗੇ।
ਉਹ ਜੇ ਲੜਨੀ ਆ ਫਿਰ ਜਦੋਂ ਦਾ ਫਿਰ ਸਾਨੂੰ ਸੱਦਣ ਦਾ ਕੀ ਪਤਾ।
ਉਹ ਫਿਰ ਲੜਨਾ ਸਾਨੂੰ ਕਿਉਂ ਸੱਦਿਆ?
ਚੱਲ ਖੜ
ਉਹ ਲੜਨਾ ਚੱਲ ਤੁਸੀਂ ਕਰਾ ਦਿਓ ਭਾਈ ਫੈਸਲਾ, ਸਾਡੀ ਤਾਂ ਐਂ ਕਹਿੰਦੇ ਮਿਹਨਤੀ ਹੋਵੇ ਭਾਈ ਵੰਡ ਚ ਭਾਈ ਤਕਸੀਮ ਹੌਣੀ ਦਾ ਪੈਦਾ ਬੈਠਾ ਉਹ ਲੰਗੜਾ
ਸਮਾਈ ਨਾਲ ਗੱਲ ਕਰੋ, ਸਾਨੂੰ ਕਿਉਂ ਸੱਦਿਆ ਫਿਰ?
ਐ ਕਰ ਨਾ
ਮੈਂ ਕਿਉਂ ਨਹੀਂ ਹੋਣ ਦਿੰਦਾ
ਸੀਮ ਕਿਉਂ ਨਹੀਂ ਬਣੂਗਾ ਭਾਈ?
ਨਾ ਨਾ
ਮੈਂ?
ਸਾਈਨ ਹੀ ਨਹੀਂ ਕਰਦਾ ਪਟਵਾਰੀ ਕੋਲੇ।
ਸਰਪੰਚਾ, ਇਹਨੂੰ ਕਹੇ ਸਾਰੇ ਪਿੰਡ ਦੀ ਮਿੰਤੀ ਕਰਾ ਲੈ, ਇਹਨੂੰ ਬਾਵਾ ਨਿਕਲੇ ਹੋਊਗੀ ਬਾਹਰ।
ਹਾਂ
ਮੈਨੂੰ ਕਿਸੇ ਦੀ ਕੀ,
ਸਾਰੇ ਪਿੰਡ ਦੀ ਤਾਂ
ਕਿੰਨੇ ਕੁ ਵਾਰੀ ਕਰਾਈ
ਸਾਨੂੰ ਕੀ
ਕਿਵੇਂ ਹੋ ਜੂ?
ਜਾਵੇਂਗਾ ਤੂੰ ਮਿੰਤੀਆਂ?
ਲੋੜ ਆ ਯਾਰ ਮਿੰਤੀ ਕਰਾਉਣ ਦੀ? ਹਾਂ
ਸਾਨੂੰ ਮਿੰਤੀਆਂ ਦੀ ਕੀ ਲੋੜ ਆ ਯਾਰ।
ਇੱਕ ਸਰਪੰਚ ਕਹਿੰਦਾ ਭਾਈ ਮੈਂ ਖਾਲ ਬਾਹੂ, ਸਾਂਝਾ ਖਾਲ ਹੈ ਸਾਡਾ, ਇਹ
ਛੇ ਕੁ ਮਹੀਨੇ ਤੇ ਚੱਕ ਲਈ ਟੌਰ।
ਤੇ ਖਾਲ ਬਾਹੂ
ਕਿਵੇਂ ਬਾਦੂ?
ਹਾਂ
ਖਾਲ ਚੰਦ ਕਿਵੇਂ ਬਾਹ ਸਕਦਾ ਫਿਰ?
ਜਿਹੜਾ ਮੇਰੇ ਚ ਆਉਂਦਾ ਨਹੀਂ ਸਰਪੰਚ ਸਾਹਿਬ ਜਿਹੜਾ ਜੀ ਉਹਦਾ ਸਾਂਝਾ, ਉਹ ਤਾਂ ਮੈਂ ਬਾਹੂ
ਹਾਂ
ਹਾਂ, ਖਾਲ ਖਾਲ ਬਾਵੇਂਗਾ ਉਨੀ ਜ਼ਮੀਨ ਕੱਟੀ
ਬਾਹੂ
ਸਾਂਝਾ ਕਿਵੇਂ ਬਾਹ ਸਕਦਾ ਫਿਰ?
ਜਾਊ।
ਹਾਂ
ਜਿਵੇਂ ਸਿਰੇ ਜਾਂਦੇ ਮੈਨੂੰ ਜਿਹੜਾ ਭਾਈ ਮੇਰੇ ਫੁੱਟ ਥਾਂ ਆਉਂਦਾ ਮੈਂ ਬਾਹਰੋਂ ਆਪਦਾ ਇਹ ਬਾਹ ਲੈਣਾ
ਸਰਪੰਚਾ, ਜੇ ਇਹ ਖਾਲ ਬਾਹੂਗਾ ਉਨੀ ਬਾਣੇ ਦਾ ਕੱਚਾ ਨਹੀਂ ਜਾਊਗਾ ਫਿਰ
ਐ ਕਿਵੇਂ ਬਾਹ ਲੈਣਾ?
ਕਾਹਦਾ ਕੱਟਿਆ ਜਾਊ?
ਸਾਨੂੰ ਵੱਧ ਨਹੀਂ ਆਊਗਾ ਨਾ।
ਮੈਂ ਆਪਦਾ ਪਾਛਾ ਬਾਹ ਨਾ ਬੱਟ, ਤੁਸੀਂ ਆ ਤੁਸੀਂ ਆਪਦੀ ਬਾਹ ਲਓ ਯਾਰ, ਮੈਂ
ਕਿਵੇਂ ਤੂੰ ਬਾਹਰ ਖਾਲ ਕਿਵੇਂ ਵਾਲੇਗਾ?
ਉਹ ਪਾਣੀ ਤਾਂ ਉਸੇ ਖਾਲ
ਪਾਣੀ ਨਹੀਂ
ਨਾ ਨਾ ਨਾ,
ਹਾਂ ਅਸੀਂ ਪਾਣੀ ਕਿੱਧਰ ਦੀ ਲਾਵਾਂਗੇ?
ਚ ਦੋਨੇ ਧਿਰੀ ਲਾਉਂਦੇ ਹੋਵੋਗੇ ਤੁਸੀਂ।
ਹਾਂ,
ਤੇ ਨਹੀਂ ਉਹ ਕੋਈ ਨਕਸ਼ੇ 'ਚ ਪੰਚਾਇਤੀ ਛੱਡਿਆ ਬੱਚੇ ਭਾਈ ਵੰਡ ਤੁਸੀਂ ਦੇ ਦਿਓ ਜਿਹੜੀ ਬਣਦੀ
ਤੇ ਭਾਈ ਬੰਡ ਤਾਂ ਕੱਟਿਆ ਹੋਇਆ ਜੋ ਛੱਡਿਆ। ਹਾਂ
ਤੇ ਉਹ ਦੋ
ਚਾਰ ਕਣਾ।
ਕਾਹਦੀ ਬਣਦੀ ਹੈ ਤੇਰੀ ਚਾਰ ਕਣਾ?
ਕਨਾਲਾਂ ਪੰਚਾਇਤੀ ਛੱਡਣ ਵਾਲੇ ਤੈਨੂੰ ਦੇ ਦਗੇ।
ਅੱਛਾ ਖਾਲ ਛੋਟੇ ਵੇਲੇ ਕੱਟਿਆ ਗਿਆ, ਉਹ ਬਾਣ ਨਹੀਂ ਕੱਟਿਆ ਗਿਆ।
ਹਾਂ
ਉਹ ਰਹਿਣ ਦੇ, ਉਹ ਰਹਿਣ ਦੇ, ਕੋਈ ਕੰਮ ਕਾਰ ਕਰ
ਅਬ ਮੈਂ ਤੈਨੂੰ ਦੱਸਾਂ, ਮੈਂ ਕਹਿੰਦਾ ਇਹ
ਉਹਨਾਂ ਬੰਦਾ
ਕਢਾਈ
ਲਾ, ਭੁੱਖਾ ਮਰਦਾ
ਆ
ਬੈਠੇ ਅਸੀਂ ਕੱਲ ਦੇ,
ਮਰੀ ਜਾਂਦਾ।
ਸਰਪੰਚ ਸਾਹਿਬ ਫਰਦ ਕਢਾ ਕੇ ਲਿਆਏ ਜੀ ਇਹਨਾਂ ਦਾ ਬਾਈ ਇਹ ਬੇੜਾ ਇਹਨਾਂ ਦਾ ਭਾਈ ਬਣ ਜੋ ਚਾਰ ਕਣਾ ਵੱਧ ਨੌ ਕਰਾਈ ਬੈਠਿਆ ਆ।
ਫਰਦ ਕਢਾਈ ਬੈਠੇ ਹੋ।
ਪਤਾ ਨਹੀਂ ਗਰਦੌਰੀਆਂ ਵਿੱਚ ਪਟਵਾਰੀ ਰਲ ਕੇ ਰੁਪਈਏ ਦੇ ਕੇ ਕਰਾਈ, ਪਤਾ ਨਹੀਂ ਕਿਵੇਂ ਕਰਾਈ ਆ।
ਆਹੋ ਕਰਾਈ ਬੈਠੇ ਆ।
ਮੈਨੂੰ ਇਹਦੀ ਨਹੀਂ ਸਮਝ ਆਉਂਦੀ, ਮੈਂ ਪੰਜ ਜਣਾ ਚੱਕੀ ਫਿਰਦਾ, ਕੋਈ ਪੜ੍ਹ ਕੇ ਨਹੀਂ ਸੁਣਾਉਂਦਾ।
bant ਨਾ ਤਾਂ ਇੱਥੇ ਵੱਧ ਬੋਲੀ ਜਾਂਦਾ ਤੁਹਾਡੇ।
ਉਹ ਨਾ ਤਾਂ ਮੇਰੀ ਗੱਲ ਸੁਣ, ਨਾ ਦੀ ਤਾਂ ਕੋਈ ਗੱਲ ਨਹੀਂ, ਨਾ ਤਾਂ ਹੁਣ ਕਬਜ਼ਾ ਤਾਂ ਇਹਨਾਂ ਕੋਲੇ ਹੈਗੀ ਹੈ, ਨਾ ਉਹ ਤਾਂ ਹੁਣ ਸਾਂਝੇ ਖਾਤੇ ਚ ਚਾਰ ਕਣਾ ਵੱਧ ਚੜ
ਉਹੀ ਬੋਲਦਾ ਸਰਪੰਚ ਸਾਹਿਬ।
ਕਬਜ਼ਾ ਵੀ ਨਹੀਂ ਸਾਡੇ ਕੋਲੇ।
ਗਈ,
ਲੈ ਹੁਣ ਕਬਜ਼ਿਆਂ ਤੇ ਆ
ਹਾਂ
ਬਾਹਣ ਇਹਨਾਂ ਕੋਲੇ ਪੂਰਾ ਹੈ।
ਗਏ ਯਾਰ।
ਹਾਂ
ਬਾਣ ਪੂਰਾ ਤੁਹਾਡੇ ਕੋਲ?
ਹਾਂ
ਪੂਰਾ ਨਹੀਂ,
ਨਹੀਂ ਹੈਗਾ ਜੀ ਪੂਰਾ, ਕਿੱਥੇ ਆ ਸਾਡੇ
ਹਾਂ
ਜੇ ਪੂਰਾ
ਕੋਲੇ?
ਉਹੀ ਤਾਂ ਪਿੱਟਦੇ ਆ।
ਹੁੰਦਾ bant ਫੇਰ ਉਹ ਕਿਉਂ ਰੌਲਾ ਪਾਉਂਦੇ?
ਉਹ ਪੂਰਾ ਸਰਪੰਚ ਇਹ ਤਾਂ ਸਾਂਝੇ ਖਾਤੇ ਚ ਚੜ ਗਈ ਚਾਰ ਕਣਾ ਵੱਧ।
ਮੈਂ ਕਰਮਾ ਮਰ ਜਾਈ ਜਿਹੜੇ ਬਣੀਆਂ ਚਾਲੀ ਕਰਮਾ ਲੰਮੀ ਬਾਹੀ ਦੀਆਂ, ਸਾਡੀਆਂ ਭੈਣ ਚੋਦੀਆਂ ਬੱਤੀ ਵੀ ਨਹੀਂ ਬਣੀਆਂ, ਇਕੱਤੀ ਕੇ ਪਤਾ ਨਹੀਂ
ਹਾਂ ਬਣੀਆਂ
ਤੇ ਕਰਮੀ ਤੂੰ ਛੋਟੀ
ਸਾਢੇ ਇਕੱਤੀ ਰਹਿਣ।
ਐ ਤਾਂ ਯਾਰ ਕਰ ਮੈਂ ਮੈਂ
ਮਾਰ ਦੇਗਾ।
ਬੱਤੀ ਰਹਿ ਗਈਆਂ।
ਮਾਰ ਦੂੰਗਾ, ਐ ਕਰ ਮੈਂ ਮੈਂ ਵਧਾ ਘਟਾ ਦੂੰ।
ਲੈ ਉੱਥੇ ਚੁੰਬੜ ਨੂੰ ਤਿਆਰ ਸਾਨੂੰ ਪਿਓ
ਹਾਂ,
ਹਾਂ
ਪੁੱਤਾਂ ਨੂੰ ਭੱਜ ਕੇ ਆਇਆ।
ਉਦੋਂ ਤਾਂ ਇਹਨਾਂ ਦੀ ਤਲਾਹ ਆਈ ਆ, ਗੱਡੀ ਤੂੰ ਵੀ ਚੜਾਉਂਦਾ ਸੀ ਇਹਨਾਂ ਤੇ।
ਹਾਂ, ਸਾਡੇ ਤੇ ਗੱਡੀ ਚੜਾਉਂਦਾ ਸੀ।
ਕਿਹੜੀ ਗੱਡੀ ਚੜਾਉਂਦਾ ਸੀ?
ਹਾਂ, ਇਹ ਗੱਲ ਗਲਤ ਆ Chand.
ਹਾਂ, ਕੱਲ ਗਏ ਅਸੀਂ ਉੱਥੇ
ਹਾਂ
ਓਏ
ਕਰਨਗੇ ਤੇ ਗੱਡੀ ਚੜਾਈ
ਹਾਂ,
ਅਸੀਂ ਕੋਲ ਦੀ ਕੱਢੀ ਸੀ
ਜਾਵੇ ਉੱਥੇ।
ਨਾ ਨਾ ਜੀ,
ਗੱਡੀ, ਕਿਹੜੀ ਚੜਾਤੀ ਯਾਰ ਇਹਨੇ।
ਹਾਂ
ਮੈਂ ਤਾਂ ਐ ਪੁੱਛਦਾ ਸੀ ਇਹਨਾਂ ਨੂੰ, ਮੈਂ ਕਿਹਾ ਚੱਲਣਾ ਤਾਂ ਵੀ ਗੱਡੀ ਚੜਾਈ
ਹਾਂ, ਚੱਲਣਾ ਆ ਆ ਮੁੰਡਾ ਦਾ ਪਾਲਾ ਐ ਕਰੇ, ਐ ਗੱਲ।
ਗੱਲ ਵੀ ਨਹੀਂ।
ਹਾਂ, ਫੇਰ ਤੇ ਕੇ।
ਕਾਹਨੂੰ ਕਰਿਆ?
ਹਾਂ,
ਇਹ ਤਾਂ ਐ ਕਹਿੰਦਾ ਸੀ ਬਾਬਾ ਥੱਲੇ ਆ ਗਈ ਤਾਇਆ, ਐ
ਥੱਲੇ ਆ ਗਏ ਸੀ।
ਪਰੇ ਹੋ
ਕਹਿੰਦਾ ਸੀ।
ਹਾਂ, ਪਰੇ ਹੋ ਜਾਓ।
ਜਾਓ ਤੇਰਾ। ਮੇਰੀ ਗੱਲ ਸੁਣੋ, ਤੁਹਾਡਾ ਨਵਾਂ ਖੂਨ ਇਹਨਾਂ ਦਾ ਭਾਈਆਂ ਦਾ ਚੱਲ ਆਉਂਦਾ ਆਪਦਾ ਟਕਿਆਈ ਨਾ ਨਿਬੜ ਲੈਣੀ ਥੋੜਾ, ਤੁਸੀਂ ਮੁੰਡੇ ਠੰਡੇ ਕਰੋ।
ਹਾਂ, ਆ ਚੌਰਾ ਰੇਸ ਦੇ ਦੇ ਐ ਕਰੇ, ਉੱਤੇ ਚੜਾਵੇ ਸਾਡੇ ਗੱਡੀ।
ਹਾਂ, ਵੀ ਅਸੀਂ ਗੱਡੀ ਨਹੀਂ ਦੇਖੀ
ਕਾਹਨੂੰ ਜੀ
ਹਾਂ,
ਕਦੇ।
ਮੁੰਡੇ ਨੂੰ ਪੁੱਠਾ ਬੋਲਦੇ ਆ,
ਇਹ ਤਾਂ ਆਏ ਆ, ਇਹ ਤਾਂ ਐਂ ਕਹਿੰਦੇ ਆ ਸਰਪੰਚ ਸਾਹਿਬ
ਪੁੱਠਾ ਬੋਲਦੇ ਆ।
ਹੂੰ,
ਵੀ ਇਹ ਸਾਡੇ ਅੱਧੇ ਕਿੱਲੇ ਤੇ ਲਿਮਟ ਨਾ ਕਰਾ ਜਾਣ ਸਾਡੀ, ਠੀਕ ਹੈ।
ਅੱਛਾ, ਐ ਲਿਮਟ ਤਾਂ ਕਿਵੇਂ ਕਰਾ ਜਾਣਗੇ
ਮੁੜ ਕੇ
ਐ ਕਿਵੇਂ ਹੋ ਜੂਗੀ?
ਯਾਰ?
ਨਾ ਫਿਰਦੇ ਆ।
ਫਿਰਦੇ ਆ, ਅਸੀਂ ਰੋਜ਼ ਕਚਹਿਰੀਆਂ ਹੀ ਦੇਖਦੇ ਆ।
ਇਹ ਤਾਂ ਗਲਤ ਗੱਲ ਆ ਬੰਤਿਆ।
ਸਰਪੰਚ, ਅਸੀਂ ਆਪਦੇ ਬਾਂਹ ਤੇ ਕਰਾਉਣੇ ਆ ਯਾਰ, ਇਹਨਾਂ ਦੇ ਕਿਵੇਂ ਕਰਾ ਲਾਂਗੇ?
ਜਿੰਨਾ ਚਿਰ ਮਿਹਨਤੀ ਨਹੀਂ ਹੁੰਦੀ ਉਹਨਾਂ ਚਿਰ ਤੁਸੀਂ ਲਿਮਟ ਵਾਲਾ ਪੰਗਾ ਨਾ ਲਓ।
ਹਾਂ, ਲਿਫਟ ਅਸੀਂ ਆਦੇ ਬਾਹਣ ਤੇ ਕਰਾਵਾਂਗੇ ਯਾਰ, ਆਦੇ ਬਾਹਣ ਤੇ ਤਾਂ ਕਰਾਉਣੀ ਐ,
ਉਹ ਜਿਹੜੇ ਹੋਰ ਕਿੱਲੇ ਆ ਤੇਰੇ ਉਹ ਤੇ ਕਰਾ ਲਾ, ਉਹ ਚਾਰ ਕਨਾਲਾਂ ਛੱਡ ਦੇ।
ਭਰੋਸੇ ਤੇ ਹੀ ਕਰਾਉਣੇ ਆ।
ਐਸੇ ਤੇ ਸਰਪੰਚਾ ਕਿਵੇਂ ਹੋ ਜੂ?
ਹਾਂ
ਸਾਡਾ ਤਾਂ ਝੂਠ ਮੰਨੋ ਆ, ਪੰਚਾਇਤ ਬੈਠੇ ਤਾਂ ਨਾ ਵੱਧ ਕਹੀਏ ਨਾ ਘੱਟ। ਉਹ ਬੈਠਾ ਗਮਦੂਰ, ਨਾ ਸੀਰੀ ਪੁੱਛ ਲੈ ਗਮਦੂਰ ਦੇ ਸਾਹਮਣੇ ਮੈਨੂੰ bant ਚੁੰਬੜ ਕੇ ਖੁੰਡਾ ਮਾਰਨਾ ਵੀ ਉਹ ਉਹ ਗਮਦੂਰ ਤੋਂ ਪੁੱਛ ਲੈ।
ਹੈਂ ਗਮਦੂਰ,
ਨਾ ਜੀ, ਬੰਦ ਨਹੀਂ।
ਤੇ ਫੇਰ
ਬਸ।
ਨਾ ਕਿ ਹੁਣ ਇਹਨਾਂ
ਹਾਂ
ਝੂਠ ਮਾਰੀ ਜਾਂਦਾ
ਨਾਲ ਇਹਨਾਂ ਦੀ
ਨਾ, ਬੰਦ ਨਹੀਂ ਚੁੰਬੜਿਆ
ਯਾਰ ਤੂੰ,
ਉਹ ਇਹਨਾਂ ਦਾ
ਜੀ।
ਐਵੇਂ ਗਰੀਬ ਬੰਦੇ ਦਾ
ਸਿਖਾਇਆ ਹੋਇਆ ਹੈ।
ਹਾਂ,
ਗਮਦੂਰ ਸੱਚੀ ਗੱਲ ਕਰੀ,
ਦੂਸ਼ਣ ਲਾਈ ਜਾਂਦਾ।
ਸੱਚੀ।
ਕੱਲ ਨੂੰ ਨਾ ਤੇਰਾ ਤਾਂ ਹੁਣ ਜਰਾ ਭਾਈਚਾਰਾ ਨਾ ਸਾਡੇ ਨਾਲ ਸਾਰਿਆਂ ਨਾਲ ਹੀ ਹੈ ਤੇਰਾ, ਕੱਲ ਨੂੰ ਇਹ ਕੀ ਪਤਾ ਤੇਰਾ ਇੱਧਰ ਆਉਣਾ ਪੈ ਜੇ Chand ਬਣੀ।
ਹਾਂ, ਅੱਛਾ, ਠੀਕ ਹੈ, ਸਾਂਝੀ ਗੱਲ ਕਰੂੰਗਾ, ਪੰਚਾਇਤ ਰੱਬ ਵਰਗੀ ਹੁੰਦੀ ਹੈ ਜੀ।
ਸਾਂਝੀ ਗੱਲ ਕਰੀ ਵੀ ਇਹੋ ਜੀ ਗੱਲ ਹੋਈ ਤਾਂ ਨਹੀਂ, ਇਹੋ ਜੀ ਗੱਲ ਤਾਂ ਨਹੀਂ ਹੋਈ ਚੁੰਬੜਨ ਚੰਬੜਨ ਐਵੇਂ
ਨਾ ਨਾ, ਕੋਈ ਚੁੰਬੜਨ ਵਾਲੀ
ਤੇ ਫੇਰ
ਬਸ।
ਫਿਰ Chand
ਆਏ ਫਿਰ ਯਾਰ ਹੁਣ
ਉਹੀ ਦੂਸ਼ਣ ਲਾਈ ਜਾਂਦਾ ਜੀ, ਲੈ
ਹਾਂ
ਹੁਣ ਜਦ
ਦੇਖ ਲਓ,
ਕੋਈ ਚੁੰਬੜਨ ਵਾਲੀ ਗੱਲ ਨਹੀਂ ਹੋਈ।
ਮਰੇ ਮੁੱਕਰੇ ਦੀ ਕੀ ਦਾਰੂ ਆ
ਲੈ
ਹਾਂ, ਇਹ ਤਾਂ ਐਵੇਂ ਲੜਾਈ ਭਾਲਦਾ ਵੀ ਲੜ
ਯਾਰ।
ਲੜਾਈ ਲੈ ਚੱਤੋ
ਕੇ
ਐਂ ਕਰੋ ਕਿਹੜਾ ਅਰਜੀ ਤੌਰ ਤੇ ਊਂ ਮਿਲ ਲੈਨੇ ਆਪਾਂ ਸਾਂਝਾ,
ਪੈਰ
ਕਾਹਦਾ ਮਿਲਣ ਲੱਗੇ? ਨਹੀਂ, ਅਸੀਂ ਅਸੀਂ ਮਿਹਨਤੀ, ਸਾਡਾ ਬਾਣ ਪੂਰਾ ਹੈ।
ਮੰਨ ਗਿਆ, ਪੰਚਾਇਤ ਨੂੰ ਵੀ ਨੀ ਗੱਲ ਕਰਨ ਦਿੰਦੇ।
ਸਾਡਾ ਪੂਰਾ ਹੀ, ਅਸੀਂ ਕਿਉਂ ਮਿਣੀਏ?
ਹਾਂ,
ਭਰਪੇ ਤੌਰ ਤੇ ਕਿਹੜਾ ਊਂ ਮਿਲ ਲੋ, ਕਰਮਾ ਮਾਰ ਲੋ, ਪੀਤੇ ਨਾ ਮਿਲ ਲੋ ਕਿਹੜਾ।
ਮੇਰੀ ਗੱਲ ਸੁਣ ਲੈ, ਜਿਹੜੀ ਕਣਕ ਮਿੱਧੀ ਗਈ ਉਹ ਕਣਕ ਲਾਵਾਂਗੇ ਅਸੀਂ।
ਮੇ
ਪੀਤੇ ਚੱਕੂ ਪਹਿਲਾਂ ਦੋ ਕੁ ਦਿਨਾਂ ਤੋਂ
ਕਣਕ ਤਾਂ ਯਾਰ ਦੋਨੇ ਚ ਰਹਿੰਦੀ ਮਿੱਧੀ ਜਾਊ।
ਉਹ ਗੁਰਦਿਆਲ ਇੰਨਾ ਕਰਮ ਲਾ, ਉਹ ਕਣਕ
ਪੀਤਾ ਚੱਕ ਲੂ, ਦੋ ਕੁ ਦਿਨਾਂ ਤੋਂ ਪੀਤਾ ਚੱਕ
ਹਾਂ
ਕੁਣਕ ਤਾਂ ਮਿੱਧੀ ਵੀ ਜਾਂਦੀ ਹੁੰਦੀ
ਮੇਰੀ ਗੱਲ ਸੁਣ
ਤੇ ਫੇਰ
ਮਾੜੀ ਮੋਟੀ, ਐ ਕੁਛ ਨਹੀਂ ਹੁੰਦਾ।
ਸਰਪੰਚਾ, ਜੇ ਤੂੰ ਕਹਿਣਾ ਤੂੰ ਕੋਲੇ ਖੜ ਕੇ ਭਾਈ ਮਿੰਤੀ ਕਰਾ ਦੇ।
ਹੂੰ,
ਅਸਲ ਐਂ ਕਰ ਸਰਪੰਚ, ਕਣਕਾਂ ਵੱਢੀਆਂ ਤੋਂ ਬਾਅਦ ਕਰਾ ਲਾਂਗੇ।
ਹਾਂ ਹਾਂ, ਅਸਲ ਤਾਂ ਕਣਕ ਵੱਢ ਕੇ।
ਨਾ ਜੀ, ਅਸਲ ਝੋਨੇ ਤੋਂ ਬਾਅਦ,
ਹਾਂ, ਵਿਹਲੇ ਬਾਹਰ ਹੁੰਦੇ ਉਦੋਂ
ਹਾਂ, ਤੂੰ ਐ ਸਰਪੰਚਾ ਇਹਨੂੰ ਕਹੇ ਕਣਕ ਵੱਢ ਕੇ ਆਪਦੀ ਦਰਖਾਸਤ ਦੇ ਦੇ, ਤਕਸੀਮ ਕਰਾ ਲੈ।
ਝੋਨੇ ਤੋਂ ਬਾਅਦ ਕਿਉਂ ਸਾਲ ਹੋਰ ਖਾ ਲੈਂਦੇ।
ਬਸ।
ਹਾਂ, ਫਿਰ ਉਦੋਂ ਕਰ ਲਓ ਫਿਰ ਚੰਗਾ।
ਹਾਂ
ਐਵੇਂ ਹੀ ਕਰ ਲੋ ਜੀ ਉਹਦੇ ਫਿਰ ਉਹੀ ਗੱਲ ਤੋਂ ਪੰਚਾਇਤ ਝੁਕਦੇ ਪੱਲੜੇ ਬੰਨੀ ਆ ਨਾ, ਮੈਂਬਰ ਬੋਲਦਾ, ਮੈਂਬਰ ਬੈਠਾ ਇਹ
ਲੈ ਸਰਪੰਚ ਦੇ ਯਾਰ
ਹਾਂ
ਹੁਣ ਅਸ ਤਾਂ ਹੁਣ ਕੀ ਬੋਲੀਏ, ਤੁਸੀਂ ਆਪ ਹੀ ਨਹੀਂ ਨਿਆਂਦੇ।
ਇਹਨੇ ਵੀਹ ਫੈਸਲੇ ਕਰਤੇ ਨੇ ਸਰਪੰਚ ਨੇ।
ਤੁਸੀਂ ਬੋਲਣ ਹੀ ਨਹੀਂ ਦਿੰਦੇ ਸਾਨੂੰ।
ਨਾ ਨਾ ਮੈਂਬਰ ਛੋਟੇ ਕਮਾਂਡੀ ਸੀ ਯਾਰ, ਉਹਨਾਂ ਦਾ ਕਲੇਸ਼ ਤੁਸੀਂ ਕਰਾਈ ਨਹੀਂ ਮਿੰਟ ਉਦੋਂ ਕਿਵੇਂ ਪਾ ਕੇ ਯਾਰ ਤੁਸੀਂ ਮੂਹਰੇ ਹੋ ਕੇ
ਅਸ ਤਾਂ ਤਿਆਰ ਆ ਤੁਹਾਡੇ ਨਾਲ, ਦੋਨੇ ਧਿਰਾਂ ਨਾਲ ਤਿਆਰ ਆ ਅਸ ਤਾਂ ਜਾਨੂੰ ਆਏ ਆ ਵੀ।
ਤੂੰ ਪਟਵਾਰੀ ਨੂੰ ਸੱਦ ਲਈ, ਕਾਨੋ ਗੋ ਨੂੰ ਸੱਦ ਲਈ ਕੋਲੇ
ਹਾਂ,
ਪਟਵਾਰੀ ਦਾ ਚਾਟ ਪਾਉਣੀ ਆਉਂਦੇ ਹੀ ਨਹੀਂ
ਆ
ਕਾਹਦੀ
ਸਾਡੇ ਬੰਨੀ।
ਆਉਂਦਾ ਕਿਉਂ ਨਹੀਂਗਾ?
ਪਾਉਣੇ ਆ ਚਾਟ?
ਹਾਂ
ਉਹ ਮੈਂ ਤੁਹਾਨੂੰ ਦੱਸਾਂ, ਭਰੱਪੇ ਤੌਰ ਤੇ ਕਤਲਾਂ ਨੂੰ ਥਾਂ ਵਗ ਜਾਂਦਾ, ਘਾਟੇ ਨੂੰ ਚਾਰ
ਹਾਂ,
ਹੋ ਜੂ ਹੋ ਜੇ
ਪੈਸੇ
ਤੇ ਹੋ ਜੇ ਫਿਰ ਯਾਰ, ਹੋ ਜੇ।
ਕਤਲੀ ਹੋ ਜਾਂਦੇ।
ਜਾਂਦਾ।
ਹਾਂ,
ਲਾਈ ਜਾਓਗੇ।
ਇਹ ਕਾਤਲੀ ਹੋ ਜਾਂਦੇ।
ਹਾਂ
ਇਹ ਚ ਇਹ ਚ
ਇਹਦਾ ਅਸਲ ਤਾਂ ਮਰਨਾ ਜੂ ਵੀ ਮਰਿਆ
ਹਾਂ,
ਸਾਨੂੰ ਘਾਟਾ
ਪਿਆ।
ਇਹਨੇ ਮਰਨਾ ਮੇਰੇ ਹੱਥੋਂ, ਗੱਲ ਨਹੀਂ ਬਾਤ ਨਹੀਂ।
ਨਹੀਂ ਹੈਗਾ ਫਿਰ ਯਾਰ ਬੰਤ, ਮੇਰੀ ਗੱਲ ਸੁਣ।
ਠੰਡੇ ਰਹੋ ਠੰਡੇ।
ਹਾਂ, ਇਹ ਚ ਨਾ ਸਾਨੂੰ ਘਾਟਾ ਨਾ ਮੈਂਬਰ ਨੂੰ ਘਾਟਾ, ਇਹ ਤੁਹਾਨੂੰ ਦੋਨੇ ਭਾਈਆਂ ਨੂੰ ਘਾਟਾ।
ਸਾਨੂੰ ਤਾਂ ਪਈ ਰਿਹਾ, ਸਾਨੂੰ ਤਾਂ ਚਾਰ ਕਨਾਲ ਦਾ ਹੈ ਹੀ ਹੈ।
ਹਾਂ,
ਤੇ ਫਿਰ ਤੁਸੀਂ ਲੜ ਕੇ ਮਰੋਗੇ, ਲੱਖ
ਅਰੇ
ਇੱਕ ਮਰਜੂ
ਲੱਖ ਤੁਸੀਂ ਦਿਓਗੇ, ਲੱਖ ਤੁਸੀਂ ਦਿਓਗੇ।
ਇਹਨਾਂ ਨੂੰ ਡਰ ਹੀ ਨਹੀਂ ਮਰਨ ਦਾ।
ਇੱਕ ਮਰਜੂ, ਦੂਜਾ ਜੇਲ੍ਹ 'ਚ ਬੈਠਾ ਰੂ, ਚੱਕ ਲਿਓ ਸਿਰ ਤੇ ਜ਼ਮੀਨ।
ਇਹਨੂੰ ਤਾਂ ਆਇਆ ਜੀ, ਮੈਂ ਤਾਂ ਗਰੀਬੀ ਨਾਲ ਵੀ ਮਰਿਆ ਪਿਆ ਹੂੰ, ਵੀ ਮਰ ਜੂ ਤਾਂ ਕੋਈ ਨਹੀਂ।
ਹਾਂ
ਗਰੀਬੀ ਨਾ ਦੱਸੋ ਕੋਈ। ਹਾਂ ਹਾਂ
ਅੱਛਾ, ਇਹ ਤਾਂ ਐਂ ਚੱਕੀ ਫਿਰਦੇ ਆ ਯਾਰ, ਇਹਨਾਂ ਨੂੰ ਤਾਂ ਮੈਂਬਰਾ ਹੈ ਹੀ ਨਹੀਂ ਮਰਨ ਦਾ।
ਹਾਂ, ਤੂੰ ਚੱਕੀ ਫਿਰਦਾ ਵੀਹ ਸਾਲਾਂ ਦਾ, ਹੁਣ ਤੂੰ ਬਾਣ ਭਾਲਦਾ।
ਹਾਂ, ਮਾਲ ਪਾਲਦਾ
ਹਾਂ
ਪਰਸੋਂ ਸੀ ਆਏ ਖੇਤੋਂ, ਜਿੱਦੇ ਗਮਦੂਰ ਦੀ ਗੱਲ ਕਰ, ਸਰੋਂ ਚ ਲੁਕਿਆ ਬੈਠਾ ਸਿਆਣਾ ਪੈਣਾ, ਦੇਖ ਲੈ
ਹਾਂ
ਸਰੋਂ ਤਾਂ ਟੱਟੀ ਵੀ ਬੈਠ ਸਕਦਾ ਯਾਰ।
ਬਿੜਕ ਬਿੜਕਾਂ ਲੈਂਦਾ।
ਉਹ ਤਾਂ ਬਾਣ ਚ ਆਪਦੇ ਕਿਤੇ
ਹਾਂ
ਹਾਂ,
ਖੜ ਜੇ Chand, ਉਹ ਤਾਂ ਜਿਹੜੀ ਗੱਲ ਆ।
ਹਾਂ,
ਸਾਡੇ ਬਣਿਓ ਤਾਂ ਹੀ ਬੁੰਡ ਦੇਈ ਜਾਣ, ਅਸੀਂ ਲੈਣਾ ਕੀ ਆ।
ਤੋ ਤੇਰੀ ਭੈਣ ਚੋਦੀ ਐ।
ਇਹ ਤਾਂ ਇਹ ਤਾਂ ਗੱਲ ਨਾ ਕਰੋ ਯਾਰ,
ਐ ਕਿਵੇਂ ਬੋਲਦਾ ਤੂੰ ਦੱਸ?
ਹਾਂ, ਤੂੰ
ਗਾਲਮ ਗਾਲੀ ਵਾਲੀ ਗੱਲ ਨਾ
ਚਲੋ ਗੱਲ ਮੂੰਹ ਚੋਂ
ਦੇ ਦੇ ਕਾ।
ਪੰਚਾਇਤ ਚਾਹੇ ਬੋਲਦੇ ਹੁੰਦੇ ਆ।
ਮੂੰਹ ਚੋਂ ਨਿਕਲ ਗਈ ਗੱਲ।
ਹਾਂ, ਮੂੰਹ ਤੇ ਤਾਂ ਹਟ ਜੂਗੀ।
ਉਹ ਬੰਤ ਠੰਡਾ ਰਹਿ ਯਾਰ।
ਤੇਰਾ ਸਰਪੰਚ
ਹਾਂ
ਉਹ ਠੰਡਾ ਰਹਿ ਬੰਤ, ਠੰਡਾ।
ਹੁਣ ਕਿਹੜਾ ਆਪਾਂ ਭਰੱਪੇ ਤੌਰ ਤੇ ਮਿਲ ਲੈਨੇ ਆ ਸਾਰੇ ਰਲ ਕੇ।
ਪਰ ਅੱਪਾ ਜੀ ਸਾਡਾ ਤੇ ਕਦੇ ਤਾਂ ਇਹ ਵਗ ਜਾਂਦੇ ਆ ਬੇਬੇ ਤੇ, ਅੱਗੇ ਬੇਬੇ ਦੇਗੀ ਸਾਨੂੰ ਵੱਧ,
ਅੱਛਾ
ਹਾਂ, ਬੇਬੇ ਦੇ ਕੀ ਗਈ ਐ।
ਤੇ ਕਦੇ ਕਹਿੰਦੇ ਬੈ ਲਈ ਨਾ।
ਹਾਂ,
ਹਾਂ
ਤਾਂ ਅੱਜ ਤਾਈਂ ਮੈਨੂੰ ਆਏ ਬੰਦਾ ਤੇ ਆਏ ਵੀ ਕਿਹੜਾ ਬੈ ਦੇਗਾ ਇਹਨਾਂ ਨੂੰ,
ਹਾਂ,
ਹੂੰ,
ਕਿਉਂ ਗਮਾਂਡ ਮੱਥਾ ਜਿੰਨੇ ਮੱਥੇ ਲੱਗਦੇ ਆ ਚਾਰ ਚਪੇੜੇ ਸਾਰਿਆਂ ਨੂੰ ਜਾਣਦੇ, ਮੈਂ ਵੀ ਪਿੰਡ 'ਚ ਰਿਹਾ।
ਜਦੋਂ ਸਰਪੰਚ ਹੁਣ ਉਹ ਪਿੰਡੋਂ ਬਾਗੇ ਯਾਰ ਦੇ ਕੇ
ਤੇ
ਪਿੰਡੋਂ ਬਾਗ ਗਿਆ ਬੰਦਾ ਮਰ ਗਿਆ ਉਹ।
ਬਾਣ, ਫੇਰ ਬੰਦਾ ਉਹ ਮਰ ਗਿਆ।
ਅੱਛਾ, ਜਿਹੜਾ ਇਹਨਾਂ ਨੇ ਬੈ ਲੈ ਲਈ ਉਹ ਪਿੰਡੋਂ ਵਗ ਜਾਂਦਾ, ਪਹਿਲੀ ਗੱਲ ਤਾਂ।
ਹਾਂ
ਲੈ
ਦੂਜੀ ਗੱਲ, ਬੇਬੇ ਨੂੰ ਸਾਂਭਿਆ ਨਹੀਂ ਇਹਨਾਂ ਨੇ ਸਾਂਭਿਆ।
ਹੂੰ
ਤੇ ਹੁਣ ਦੇਖੋ ਕੱਲ ਨੂੰ ਭਾਈ ਕੋਈ ਬਾਪੂ ਵੀ ਸਾਂਭਿਆ ਹੋਵੇ, ਇਹਨਾਂ ਨੇ ਗਾਂਹ ਨਿਕਲਿਆ ਹੋਵੇ,
ਹਾਂ
ਅੱਛਾ,
ਇਹਨਾਂ ਦਾ ਭੇਤ ਨਹੀਂ ਆਉਂਦਾ, ਇਹ ਕਿਸੇ ਗੱਲ ਤੇ ਖੜਦੇ ਹੀ ਨਹੀਂ ਹਨ।
ਹੂੰ,
ਗੱਲ ਤੇ ਤਾਂ ਖੜਨਾ ਪਊ, ਐਂ
ਅੱਛਾ,
ਤੇ ਤਕਸੀਮ ਨੂੰ ਵੀਹ ਵਾਰੀ ਦਰਖਾਸਤਾਂ ਦੇਤੀਆਂ।
ਤਾਂ ਕਿਵੇਂ ਭੱਜ ਲੈਣਗੇ।
ਅੱਛਾ, ਜਦੋਂ ਪਟਵਾਰੀ ਆਉਂਦਾ ਜਾਂ ਕੋਈ, ਪਹਿਲੀ ਗੱਲ ਤਾਂ ਆਉਂਦੇ ਹੀ ਨਹੀਂ।
ਇਹ ਸਾਈਨ ਨਹੀਂ ਸਾਈਨ ਹੀ ਨਹੀਂ ਕਰ।
ਅੱਛਾ,
ਜੇ ਕੋਈ ਆ ਜਾਂਦਾ ਸਾਈਨ ਨਹੀਂ ਕਰਦੇ, ਉੱਥੇ ਜਾ ਕੇ ਦਸ ਪੰਜ ਤੁੰਨੇ ਆਉਂਦੇ ਆ।
ਹਾਂ
ਇਹਨਾਂ ਨੂੰ ਵਾਲਾ ਹਿਸਾਬ
ਐਵੇਂ ਨਹੀਂ ਸਾਣ ਕਦੇ ਤਾਂ ਐਵੇਂ ਆਪਦੇ ਕੋਲੋਂ।
ਉਹ ਸਾਡੇ ਕੋਲ ਆਬਰਦੇ ਆ ਗਏ
ਇਹ ਫਿਰ ਐਂ Chand
ਹਾਂ
ਰੁਪਈਏ ਤੁੰਨੀ ਜਾਵਾਂਗੇ।
ਦਸ ਪੰਜ ਤੁੰਨ ਕੇ ਕੀ ਕਰਨਗੇ ਫਿਰ, ਉਹਨੇ ਤਾਂ ਉਹੀ ਲੱਗ ਜਾਣਗੇ ਨਾ।
ਹਾਂ ਸਰਪੰਚ, ਇੰਨੇ ਕਿੰਨੇ ਰੁਪਈਏ ਕਿਹਦੇ ਕੋਲ ਧਰੇ ਪਏ ਆਈ ਤੁੰਨੀ
ਹਾਂ,
ਤੁਹਾਡੇ ਕੋਲੇ
ਵਾਧੂ ਕਿਹਦੇ ਕੋਲੇ ਪਏ ਆ?
ਜਾਂਦਾ
ਤੁਹਾਡੇ ਕੋਲੇ ਧਰੀ ਪਏ ਆ ਪੰਜ ਕਿਲੇ ਪੰਚਾਇਤ ਦੀ ਬਾਈ, ਹੁਣ ਡੰਡਾ ਲੈ ਕੇ ਕਢਾਈ ਆ,
ਹਾਂ ਕਢਾਈ ਆ
ਹਾਂ, ਕਾਹਦਾ ਠੇਕੇ ਤੇ
ਬਾਹੀ ਨਹੀਂ ਗਏ ਹੁਣ ਤਾਈਂ।
ਠੇਕਾ ਦੇ ਦੇ ਰਹੇ ਆ
ਹਾਂ,
ਲੈਂਦੇ ਸੀ,
ਪੰਚਾਇਤ।
ਹੁਣ ਤਾਂ ਤੁਸੀਂ ਤਾਂ ਭੈਣ ਚੋਦੋ ਹੱਡਾ ਰੋੜੀ ਦੀ ਨਹੀਂ ਛੱਡੀ, ਚਾਰ ਮਰਲੇ
ਠੇਕੇ ਤੇ ਲੈਂਦੇ ਸੀ। ਹਾਂ ਹਾਂ,
ਆਹੋ,
ਪੰਜ ਉਹ ਡੱਬੀ ਬੈਠੇ ਸੀ, ਹੁਣ ਛੜਾਈ ਇਹ
ਤੂੰ ਤਾਂ ਐਵੇਂ ਭੈਣ ਜਾਈ ਜਾਂਦਾ।
ਤੂੰ ਹੀ ਦੂਛਣ ਲਾਈ ਜਾਂਦਾ, ਭੁੱਖਾ ਮਰਦਾ ਇਹ।
ਛੱਡੀ ਕਿ ਛੱਡ
ਚੱਲ ਫਿਰ ਐਂ ਕਰ, ਮੌਕੇ ਤਾਂ ਹੀ ਡੰਗ ਲੈਣਾ ਕਰਾ, ਭਰੱਪੇ ਤੌਰ ਤੇ ਬਣਤ ਮਿਲ ਲਓ ਦੋਨੇ ਤਰ੍ਹਾਂ।
ਹਾਂ, ਉਹ ਤਕਸੀਮ ਦੇ ਦੇ ਸਰਪੰਚਾ ਤਕਸੀਮ ਕਰਾ ਲਿਆ ਦੀ ਕਣਕਾਂ ਵੇਲੇ ਕਰਾ ਲੇ।
ਤੁਹਾਡਾ ਆਪਦਾ ਸਾਂਝਾ ਖਾਤਾ, ਚੱਲ ਹੋਊਗਾ ਰੌਲਾ ਮਾੜਾ ਮੋਟਾ ਹੁੰਦੀ ਆ।
ਬਸ ਉਦੋਂ ਮਿੰਤੀ
ਨਾ ਨਾ, ਇੱਥੇ ਖੜਦਾ ਤਾਂ
ਹਾਂ
ਕਰਾ ਲੈ
ਪਹਿਲੀ ਮਿਹਨਤੀ
ਨਾ।
ਭਾਈ।
ਕਣਕਾਂ ਤਾਂ ਹੀ ਖੜ ਜਾ ਜਿੱਥੇ ਇੰਨਾ ਚਿਰ
ਕਰੋ ਯਾਰ।
ਹਾਂ,
ਨਹੀਂ
ਮੇਰੀ
ਗਲਤ ਕਰ ਲਿਆ।
ਯਾਰ,
ਮੇਰੀ ਤਾਂ ਭਾਈ ਪੰਚਾਇਤੇ ਭਾਵੇਂ ਸਾਰੀ ਕਣਕ ਲੱਥੜੀ ਜਾਵੇ, ਅਸੀਂ ਤਾਂ ਹੁਣ ਕਰਾਉਣੀ ਹਾਂ।
ਹਾਂ, ਅੱਜ ਤਾਂ ਹੁਣ ਮਿਲਾਂਗੇ।
ਚੱਲ ਫਿਰ ਹੁਣ ਮਿਲ ਲਓ ਭਰੱਪੇ ਤੌਰ ਤੇ ਭਾਈ, ਜਦੋਂ ਇਹਨੂੰ ਹੁਣ ਤਰਾਜ ਫਿਰ ਤੂੰ ਵੀ ਨਾ ਬਣਤ ਤਰਾਜ ਰੱਖ।
ਚੱਲ ਜੇ ਸਰਪੰਚਾ ਤੂੰ ਕਹਿਣਾ ਤਾਂ ਕੱਲ ਨੂੰ ਭਾਵੇਂ ਪਰਸੋਂ ਆਦੀ ਨਾਲ ਖੜ ਕੇ ਤੂੰ ਫੀਤਾ ਮਰਵਾ ਦੇ।
ਹੂੰ,
ਹਾਂ,
ਹਾਂ
ਚੱਲ ਮੇਰੇ ਕੋਲ ਟਾਈਮ ਹੋਇਆ ਮੈਂ ਆਜੂ, ਨਹੀਂ
ਨਾ ਜੀ, ਇਹ ਤਾਂ ਕੇਰਾਂ ਇਹ ਤਾਂ
ਹਾਂ ਹਾਂ,
ਮੈਂਬਰ ਹੈਗਾ।
ਟਾਲਦੇ ਆ ਕੇਰਾਂ ਵੀ ਕੇਰਾਂ ਇੱਥੋਂ ਕੱਠ ਵੱਟ ਖੇਲਰੇ
ਐ
ਐਂ ਤਾਂ ਕਿਵੇਂ ਟਾਲ ਦੇਣਗੇ
ਲੈ ਸਰਪੰਚ ਹੁਣ ਖੜਦਾ ਕਿਤੇ ਯਾਰ, ਤੂੰ ਕਹਿ ਤਾਂ ਉਹਦੀ ਮਿਲ ਲੈ, ਫਿਰ
ਨਾ ਜਈਆਂ।
ਤੇ ਫਿਰ ਅੱਜ ਹੀ ਮਿਲਾਂਗੇ ਯਾਰ, ਕੱਲ ਪਰਸੋਂ
ਖੜੂਗਾ ਕਿਤੇ?
ਅੱਜ
ਹਾਂ,
ਕਿੱਧਰ ਗਈ?
ਹੀ
ਅੱਜ ਹੀ ਮਿਣਾ।
ਕਿਉਂ ਅੱਜ ਕੀ ਆ?
ਅੱਜ ਮੈਂ ਭੋਗ ਤੇ ਜਾਣਾ ਗਾ,
ਆ ਮੁੰਡੇ ਹੈਗੇ, ਨਾਥਾ ਹੈਗਾ, ਸਾਰੇ ਉਹ ਹੈਗੇ
ਹਾਂ,
ਅੱਜ
ਸਰਪੰਚ ਨਹੀਂ।
ਅਸੀਂ ਕੋਲੇ ਖੜ ਕੇ ਮਿਣਿਆਵਾਂਗੇ, ਤੇਰਾ ਕੀ ਹੈ?
ਹਾਂ, ਤੇਰਾ ਕੀ ਵੱਧ ਲੈਂਦੇ
ਹਾਂ
ਇੱਕ ਜਣਾ ਖੜ ਚ ਤੂੰ ਭੁਗਤ ਜਾਈਂ, ਉਹ ਹੈਗਾ।
ਐ ਵੀ
ਉਹ ਐਂ ਵੱਧ ਕਿਵੇਂ
ਹਾਂ
ਲੈ ਉਹਨੂੰ ਤੁਸੀਂ ਆ
ਲੈ ਜੂ?
ਹੂੰ।
ਬਾਬਾ ਓਏ, ਅੱਜ ਹੀ ਮਿਲਣਾ, ਕੱਲ ਨੂੰ ਕੀ ਪਤਾ ਇਕੱਠੇ ਹੋਵਾਂਗੇ ਕਿ ਨਾ।
ਡਰਾ ਦਿਓ,
ਆਹੋ ਗੱਲ ਸਿਆਣੀ ਹੈ ਤੇਰੀ।
ਐਵੇਂ ਡਰਾ ਦੇ ਲੈ ਲੈ।
ਹਾਂ, ਮਿਲ ਲਓ ਮਿਲ ਲਓ, ਵਾਲੀ ਗੱਲ ਅੱਜ ਮਿਲ ਲਓ,
ਉਹਨੂੰ।
ਅੱਜ ਮਿਲਾਂਗੇ ਜੀ।
ਅੱਜ ਮਿਲ ਲਓ ਫਿਰ।
ਇਹਦਾ ਕੱਲ ਨੂੰ ਹੁਣ ਅੱਗੇ ਨੇ ਭੋਗ ਤੇ ਜਾਣਾ, ਕੱਲ ਨੂੰ ਉਹਨੇ ਇਹ ਤਾਂ ਐਂ ਕਰੀ ਦੋਨੇ ਐ ਖੜੇ ਹੋ ਕੇ ਫੇਰ ਮਿਲਾਂਗੇ।
ਹਾਂ
ਤੇ ਫੇਰ ਹੀ
ਹਾਂ,
ਮੈਂ ਮੈਂਬਰ ਤੋਰ
ਮਿਲਾਂਗੇ।
ਫੇਰ ਆਈ ਆ
ਨਹੀਂ ਹੁਣ ਮੈਂ ਵੀ ਇਕੱਲਾ ਜਾਣਾ ਹੀ ਆ।
ਦਿੰਦਾ ਨਾਤਾ ਹੈਗਾ।
ਤੇ ਨਾਲ ਤੇਰੇ ਮੁੰਡਾ ਰਲਾ ਰੱਖਿਆ ਹੋਇਆ,
ਮੁੰਡਾ ਚੱਲ ਘਰੇ ਛੱਡ ਜੂ,
ਉਹ
ਚੱਕਾ ਦਈ ਜਾਂਦਾ, ਚੱਕਾ ਦਈ
ਚੱਲ ਮੁੰਡਾ ਘਰੇ
ਗੁਰਦਿਆਲ,
ਜਾਂਦਾ।
ਛੱਡ ਜੂ।
ਜੇ ਤੂੰ ਭੋਗ ਤੇ ਜਾਣਾ, ਗਮਦੂਰ ਹੈਗਾ, ਅੱਜ ਨਾ ਜਾ ਜਾਂ ਹੋਰ ਭੇਜ ਦੇ ਬੰਦੇ ਨੂੰ, ਉਹ ਹੈਗਾ ਮਨਿਆ ਲਓ।
ਹਾਂ ਉਹ ਮੁੰਡਾ ਇਹਨਾਂ ਸੀਰੀ ਹੈਗਾ ਜੀ ਮੁੰਡਾ ਨਾਲ।
ਸੀਰੀ ਨੂੰ ਵਿਚਾਰੇ ਨੂੰ ਕੀ ਪਤਾ ਜੀ ਐਤਕੀ ਦਾ ਰੌਲਾ।
ਚੱਲ ਸਰਪੰਚ, ਚੱਲ ਐਂ ਕਰ ਗੁਰਦਿਆਲ, ਤੂੰ
ਹਾਂ,
ਤੁਹਾਡੇ ਨਾਲ ਹੀ।
ਨਾ ਜਾ ਭੋਗ ਤੇ, ਫਿਰ ਅੱਜ ਉਹਨੂੰ ਕਹਿ ਦੇ ਵੀ ਮੈਥੋਂ ਜਾਈਦਾ ਨਹੀਂ।
ਹਾਂ, ਮਨਿਆ ਲਓ ਅੱਜ।
ਚੱਲ ਫਿਰ ਹੈ ਕਰ ਲੈਂਦੇ ਆ।
ਹੋਰ ਫਿਰ ਸਰਪੰਚ ਦੀ ਤਾਂ ਮੰਨਣੀ ਪਊ।
ਪਹਿਲੀ ਗੱਲ ਤਾਂ
ਚੱਲ ਠੀਕ ਹੈ, ਕਰ ਲੈਂਦੇ ਫਿਰ।
ਆ ਕਹਿੰਦਾ
ਉਹ ਬੰਬਰ ਬੰਬਰ ਬੈਠਾ ਆਪਣਾ ਸਿਆਣਾ ਬੇੜਾ, ਉਹ ਵਿਚਾਰਾ ਹੁਣ ਮੈਂ ਤੁਹਾਨੂੰ ਦੱਸਾਂ ਪੰਚਾਇਤ ਚ ਮੇਰੇ ਕੋਲ ਉਹਨੂੰ ਧਮਕੀਆਂ ਦੇਈ ਜਾਂਦੇ ਆ ਕਿ ਤੂੰ ਕੱਛ 'ਚ ਹੀ ਨਾ ਜਾਈ।
ਹਾਂ,
ਲੈ ਅਸੀਂ
ਉਹਨੂੰ ਤਾਂ ਕਾਹਨੂੰ
ਉਹ ਮੈਂਬਰ ਗਿਆਨੀ ਬੰਦਾ ਯਾਰ, ਉਹਨੂੰ
ਕਦੋਂ ਆਖਿਆ ਤਾਂ ਪੁੱਛ ਲਾ। ਹਾਂ
ਧਮਕੀਆਂ ਦੇਣ ਨੂੰ
ਧਮਕੀਆਂ ਦੇਈ ਜਾਂਦੇ
ਨਹੀਂ ਨਹੀਂ, ਇਹ
ਦੇਈ ਜਾਂਦੇ ਆ।
ਯਾਰ ਅਸੀਂ
ਗੱਲ ਗਲਤ ਆ, ਧਮਕੀਆਂ ਦਾ ਕੀ ਗੱਲ ਕੋਈ ਦੇਣੀ।
ਦੋਨੇ ਭਾਈ ਉਹਨੂੰ ਘੇਰ ਕੇ ਕੱਲ ਕਹਿੰਦੇ ਕਿ ਦੇਖ ਹਿਸਾਬ ਲਾ ਲਿਓ ਕਿ ਜੇ ਮਿੰਟੀ ਚ ਆਏ ਲੈ।
ਹਾਂ ਤੂੰ ਤਾਂ ਕੁਛ ਹੀ ਕਹਿ ਦੇ।
ਨਾ ਨਾ, ਐ ਕਿਵੇਂ ਰੋਕ ਦੂ ਸਾਡੇ ਸਿਰ ਤੇ ਆਉਣਾ।
ਉਹ ਵਿਚਾਰਾ ਮੈਨੂੰ ਦੱਸ ਕੇ ਗਿਆ, ਹੁਣ ਗੱਲ
ਹਾਂ
ਕੋਈ ਤੂੰ ਲਾਈ ਜਾਵੇ ਸਰਪੰਚ, ਹੁਣ ਤਾਂ ਇਹ
ਕਹਿਣੀ ਪਈ ਜਾਂਦੀ ਆ।
ਹਾਂ ਉਹਦੇ ਮੂੰਹ ਤੋਂ ਕਹਾ ਦੇ ਕਦੇ ਕਿਹਾ।
ਲਾਈਏ। ਹਾਂ,
ਮੂੰਹ ਤੋਂ ਹੁਣ ਵਿਚਾਰਾ ਨਹੀਂ ਕਹਿੰਦਾ, ਉਹ ਸੰਗਦਾ ਤੁਹਾਡੇ ਸਾਹਮਣੇ ਯਾਰ।
ਚੱਲ ਗੱਲ ਛੱਡੋ ਤੁਸੀਂ, ਝਗੜਾ ਛੱਡੋ।
ਹਾਂ
ਚਾਹੁੰਦਾ ਮੈਂਬਰ ਤੋਰ ਦੇਣਾ, ਮੈਂ ਤਾਂ ਜਾਣਾ ਗਾਹਾਂ, ਰਿਸ਼ਤੇਦਾਰ ਚ ਫੋਨ ਆਈ ਜਾਂਦੇ ਆ।
ਨਹੀਂ ਜੀ, ਇਹ ਕੋਲੇ ਖੜਨਾ ਪਊ ਫਿਰ ਐਂ ਕੋਈ।
ਨਹੀਂ ਜੀ, ਤੁਸੀਂ ਚੱਲੋ। ਤੁਸੀਂ ਮੰਨਿਆ ਲਓ, ਆ ਮੁੰਡੇ ਨੂੰ ਤੋਰ ਦੇਣਾ, ਜੇ ਕੋਈ ਗੱਲਬਾਤ ਹੋਈ ਮੈਨੂੰ ਸੱਦ ਲਿਓ, ਮੈਂ ਆਜੂ ਤੁਹਾਨੂੰ ਨਾਲ।
ਫਿਰ ਕੱਲ ਤੇ ਰੱਖ ਲੋ।
ਕੱਲ ਤੇ ਬੜੇ ਮੈਲੋਂ
ਕੱਲ ਤੇ
ਕੱਲ ਤੇ ਬੜਾ ਜਾਂਦਾ
ਯਾਰ,
ਆਓ ਅੱਜ ਹੀ ਅੱਜ
ਯਾਰ।
ਕੱਲ ਤਾਂ ਭੈਣ ਚੋਦ ਦੀ ਰੌਣ ਦੀ ਨਹੀਂ ਆਈ, ਕੱਲ ਤਾਂ ਆਉਂਦੀ ਨਹੀਂ ਹੈ।
ਹਾਂ
ਤਾਂ ਸਰਪੰਚ ਆ ਮੈਂਬਰ ਹੈਗਾ, ਚੱਲ ਇਹਨੂੰ
ਹਾਂ, ਮੈਂਬਰ ਹੈਗਾ, ਉਹ
ਮੈਂਬਰ ਇੱਕ ਆ ਮੁੰਡਾ
ਕਹਿ ਦੇ ਮੈਂ ਦੂੰ।
ਨਾਸਰ ਹੈਗਾ ਮੁੰਡਾ, ਉਹ ਥੋੜਾ ਗਮਦੂਰ ਹੈਗਾ, ਮੈਂਬਰ ਹੈਗਾ ਬਾਬਾ,
ਨਾ ਥਾ ਤੁਹਾਡਾ ਚੇਲਾ ਜੀ। ਹਾਂ
ਹਾਂ
ਤੂੰ ਇਹਨੂੰ ਨਾਲ ਲੈ ਕੇ ਮੰਨਿਆ ਲਓ।
ਵੀ ਬਸ ਸਾਨੂੰ ਤੇ ਜਿੰਨਾ ਬੰਦਿਆਂ ਤੇ ਇਹਨਾਂ ਨੂੰ ਤਸੱਲੀ ਉਹ ਭੇਜ ਦਿਓ, ਸਾਡੇ ਬੰਦਿਆਂ ਭਾਜੀ ਇੱਕ ਜਾਣਾ ਭੇਜ ਦਿਓ।
ਸਾਨੂੰ ਤਾਂ ਤਸੱਲੀ ਆ ਮੈਂਬਰ ਬੈਠਾ ਹੈ।
ਹਾਂ, ਤੁਹਾਨੂੰ ਤਾਂ
ਤਸੱਲੀ
ਬਾਬਾ ਮੰਨਿਆ ਲਓ
ਹਾਂ ਤੂੰ ਨਹੀਂ
ਤੇ ਖੜਦੇ ਹੀ ਨਾ,
ਇੱਕ ਹੋਰ ਆ,
ਖੜਦਾ।
ਅੱਜ।
ਅਸ ਅਸ
ਇੱਕ ਹੋਰ ਆ ਸਰਪੰਚ, ਇਹ ਖਾ ਵਖਾ ਪੈਂਦਾ ਗਾਲਾਂ ਤੇ ਉੱਥੇ ਕੋਈ ਉੱਨੀ
ਹਾਂ
ਤੁਸੀਂ ਪੈਂਦੇ ਕਿ ਅਸੀਂ ਪੈਂਦੇ ਆ ਯਾਰ?
ਕਿਵੇਂ ਲੜਾਈ ਪੜਾਈ ਇਹ ਜ਼ਿੰਮੇਵਾਰ
ਸਰਪੰਚਾ
ਆਏ ਕਿਵੇਂ ਪੈ ਜੂ?
ਹੋਊ।
ਹਾਂ,
ਇਹਦੇ ਮੁੰਡੇ ਨੂੰ ਸਮਝਾ ਦੇ, ਬੋਲਦਾ
ਖੜ ਜਾ
ਹਾਂ
ਪੁੱਠਾ।
ਉਹ
ਖੜ ਜਾ, ਤੁਸੀਂ ਪੈਂਦੇ ਹੋ ਕਿ
ਹਾਂ,
ਭਾਈ ਗਰਮ ਆ
ਅਸੀਂ ਪੈਂਦੇ ਆ?
ਹਾਂ ਹਾਂ ਜਦੋਂ ਅਸੀਂ ਭਾਈ ਭਾਈ ਆਪ ਚ ਗੱਲ ਕਰਦੇ ਆ।
ਮੁੰਡਿਆ, ਤੇਰਾ ਬੋਲਣ ਦਾ ਹੱਕ ਨਹੀਂ, ਇਹ ਭਾਈਚਾਰਾ।
ਬੋਲਣ ਦਾ ਕਿਉਂ ਨਹੀਂ ਹੱਕ ਜੀ ਨੂੰ ਘੇਰਦੇ ਨੇ।
ਲੈ
ਹਾਂ ਘੇਰਦੇ ਆ।
ਆਏ ਬਿਨਾਂ ਗੱਲ ਤੋਂ ਕਿਵੇਂ ਘੇਰ ਲੈਣਗੇ?
ਇਹ ਤਾਂ ਮੁੰਡੇ ਦੇ ਉਂਗਲਾਂ ਲਾਈ ਜਾਂਦਾ, ਉਂਗਲਾਂ
ਤੂੰ ਐਂ ਕਰ, ਸਾਡੇ
ਹਾਂ
ਲਾਈ ਜਾਂਦਾ।
ਸਾਡੇ ਕਿਸੇ ਬੰਦੇ ਕੋਲੇ, ਸਾਡੇ ਪਿਓ ਪੁੱਤਾਂ ਕੋਲੇ ਹਥਿਆਰ ਦਿਖਾ ਦੇ, ਇਹਨਾਂ ਕੋਲੇ ਦੋਨਾਂ ਕੋਲੇ ਹਥਿਆਰ ਆ।
ਤੇ ਹੁਣ ਖੁੰਡੇ ਸ਼ੁਰੂ ਤੋਂ ਹੀ
ਪੂਰੇ ਹੀ ਇਹ ਤਾਂ
ਕੋਈ
ਰੱਖਦੇ ਆ।
ਗੋਡੇ ਗਿੱਟੇ ਦੁਖਦੇ ਆ ਯਾਰ।
ਐ ਤਾਂ ਜਾਂਦੇ ਇਹਨਾਂ ਕੋਲੇ।
ਹਾਂ
ਖੁੰਡੇ ਉਹ ਐਂ ਘੋਪਾਂ ਦਾ ਹੀ ਲੱਗੇ ਹੁੰਦੇ ਖੁੰਡਿਆਂ 'ਚ, ਤੇ ਆਹ ਗੰਡਾਸੇ ਤੋਂ ਘਾਟਾ ਕੋਪ
ਹਾਂ ਕੋਈ ਅਸੀਂ ਗੰਡਾਸੇ ਚੱਕੀ ਫਿਰਦੇ ਆ ਸਰਪੰਚਾ?
ਲੈ
ਹਥਿਆਰ ਲਿਆਉਂਦੇ ਤਾਂ।
ਉਹ ਖੁੰਟਾ ਤਾਂ ਇਹਦੀ
ਲਿਆਉਂਦੇ
ਹਾਂ
bant ਦੀ ਹਾਲਤ ਆ, ਪਹਿਲੇ
ਆ ਉਹ।
ਜੋ ਲੱਤ ਨਹੀਂ ਕੰਮ ਕਰਦੀ ਹੁਣ ਮੇਰੀ, ਮੈਂ
ਦਿਨੋਂ ਲੱਗ ਉਹ ਲੱਤ ਨਹੀਂ।
ਲੱਤ ਤੇਰੀ ਕਰੂ ਕਾਹਨੂੰ ਜਦੋਂ ਖਾਨਾ ਦੂਜੀ ਵੀ ਖੜੂ,
ਖੁੰਡਾ ਰੱਖਣੀ ਐ। ਹਾਂ ਖੜੂਗੀ।
ਉਹ ਨਹੀਂ ਨਹੀਂ, ਐ ਨਾ ਗਰਮ ਨਾ ਹੋ।
ਤੇਰੀ ਲੰਗੜਿਆ ਚੱਲੂ ਕਾਹਨੂੰ?
ਹਾਂ
ਆ ਖੁੰਡੇ ਦੋਨੇ ਹਥਿਆਰ
ਇਹ ਤਾਂ ਰੱਬ ਨੂੰ ਪਤਾ ਕਿਹੜਾ ਖਾਂਦਾ ਕਿਹੜਾ ਨਹੀਂ ਖਾਂਦਾ।
ਤੂੰ ਨਾਸਰ ਨਾਲ ਲੱਗ ਜਾ ਤੇ ਆ ਮੈਂਬਰ ਨਾਲ ਆ,
ਹਾਂ
ਠੀਕ ਹੈ ਜੀ।
ਤੁਸੀਂ ਮੰਨਿਆ ਲਓ ਅੱਜ।
ਆ ਵੇਖਣਾ ਛਣਾ ਬਿਨਾ ਚੌੜਾ ਕਿਵੇਂ ਮਡਾਸੇ ਮਾਰੀ ਫਿਰ, ਆ ਕਿਵੇਂ ਮਡਾਸੇ ਮਾਰੀ ਫਿਰਦਾ।
ਇਹਨੇ ਤਾਂ ਪੱਟ ਕੇ ਹੀ ਰੱਖਤੇ ਸਾਨੂੰ। ਅੱਗੇ ਲਾ ਲਾ ਲਿਆ ਇਹਨੂੰ, ਪਹਿਲਾਂ ਕਬੀਲਦਾਰ ਬਣਾ ਲਿਆ, ਇਹ ਤਾਂ ਪੱਟ ਕੇ ਹੀ ਰੱਖਤਾ ਪਹਿਲਾਂ।
ਹਾਂ ਪਹਿਲਾਂ ਖਾ ਗਿਆ ਕਬੀਲਦਾਰੀ ਇਹਦੇ ਕੋਲੇ
ਹਾਂ
ਹਾਂ,
ਸੀ ਇੱਕੋ ਸਿੱਧ।
ਓਏ ਉਹ ਤਾਂ ਤੁਹਾਡਾ ਭਾਈ ਸੀ ਯਾਰ,
ਕੁਛ ਨਹੀਂ ਛੱਡਿਆ
ਹਾਂ
ਖੜ ਜਾ
ਕੀ ਖਾ ਗਿਆ ਯਾਰ ਖਾਣ
ਇਹ।
ਕੀ ਖਾ ਗਿਆ?
ਭਾਈ ਭਾਈ।
ਸਾਰਾ ਕੁਝ ਹੀ ਖਾ ਗਿਆ।
ਨੂੰ, ਕੀ ਖਾ ਗਿਆ?
ਜੇ ਅਸੀਂ ਨਾ ਅੱਡ ਹੁੰਦੇ ਜਮਾ ਹੀ ਨਹੀਂ ਸਾਡਾ ਜੋੜਾ ਵੀ।
ਹਾਂ ਨਾ ਅਸੀਂ ਅਸੀਂ ਨਾ ਮਸ਼ੀਨ ਲੈ ਲਈ ਆ, ਤੂੰ ਕਿੱਥੋਂ ਲੈ ਲਈ ਮਸ਼ੀਨ?
ਓਏ ਇਹ ਤਾਂ
ਹਾਂ
ਮਸ਼ੀਨ ਯਾਰ ਮੁੰਡਾ ਲਿਆ ਕੰਮ
ਬਹਿਣ ਆ,
ਹਾਂ
ਕੰਮ ਕਰਦੇ
ਕਰਕੇ,
ਮੁੰਡਾ ਲੈ, ਇਹ
ਹੈ ਨਹੀਂ ਯਾਰ ਐਡੀ ਕੀ।
ਓਏ ਇਹ ਤਾਂ ਬਹਿਮ ਆ।
ਗੋਜੀ ਸੀ ਗੋਜੀ।
ਕਾਹਦੀ ਗੋਜੀ ਸੀ?
ਹਾਂ,
ਹਾਂ
ਉਹ ਮੇਰੀ ਗੱਲ ਸੁਣੇ, ਤਾਂ ਖਾਣ ਖਾਣ ਵਾਲਾ ਤਾਂ ਬਹਿਣ ਆ, ਆਪਣੇ ਘਰਾਂ ਚ ਵਹਿਮ ਹੁੰਦਾ।
ਹਾਂ ਵਹਿਮ ਕਿਉਂ ਸਰਪੰਚ?
ਕਾਲੂ ਆਗੂ ਸੀ ਤੁੰਨੀ ਵਾਲਾ, ਨਹੀਂ ਆਇਆ।
ਹਾਂ।
ਖਾਦਾ ਜਾਂਦਾ, ਕੋਈ ਨਹੀਂ ਖਾ ਸਕਦਾ ਤਾਂ
ਆ
ਐ ਤਾਂ ਕੱਲ ਨੂੰ ਆਖੋ ਗੱਡੀ ਵੀ ਕਿਵੇਂ ਲੈ ਲਈ, ਫਿਰ
ਵਹਿਮ ਹੁੰਦਾ।
ਗੋਜੀਆ ਕਰੀ ਆਇਆ
ਗੱਡੀ ਅਸੀਂ ਕੰਮ ਕਰਦੇ ਆ।
ਹਾਂ,
ਤੁਸੀਂ ਤਾਂ ਆਪ ਚ ਹੀ ਲੜੀ ਜਾਂਦੇ ਹੋ ਯਾਰ, ਭਾਈ ਭਾਈ
ਹਾਂ
ਕਰਕੇ ਕਰਜਾ ਉਸਣ ਤੇ ਨੇ।
ਇਕੱਠੇ ਰਹਿੰਦੇ ਸੀ।
ਅਸੀਂ ਟਰੈਕਟਰ ਮਸਾਂ ਲਿਆ ਨੇ, ਮਸ਼ੀਨ ਵੀ ਲੈ ਲਈ, ਟਰੈਕਟਰ ਵੀ ਲੈ
ਹਾਂ,
ਤੇ ਲੈਣੀ ਆ ਕੰਮ ਕਰ ਤੁਸੀਂ ਡਾਕ
ਲਿਆ। ਹਾਂ
ਚੱਲ ਉਹ ਤਾਂ ਲੈਂਦੇ
ਹੁਣ ਕਰੀ ਜਾਂਦਾ
ਚੌਂਕੀਆਂ ਤੇ ਵਿਹਲੇ
ਹਾਂ
ਕੰਬਾਈਨ ਲਿਆਉਂਗਾ, ਸੁਣੀ ਜਾਂਦੇ ਲੋਕਾਂ ਤੋਂ
ਤੇ ਲਿਆਉਂਗੀ
ਹਾਂ,
ਕੰਬਾਈਨ ਲਿਆਉਂਗਾ,
ਚੱਲ ਉਹ ਤਾਂ
ਇਹ ਗੋਜ
ਕਿੱਧਰੋਂ ਆ ਗਏ ਰੁਪਈਏ
ਆਪਦੇ ਸਿਰ ਤੇ
ਇਹੜੀ
ਦੱਸ?
ਲਿਆਉਂਦਾ ਯਾਰ।
ਗੋਜੀ ਆ ਨਿਕਲੂਗੀ।
ਗੋਜੀ ਨਹੀਂ ਪੁੱਤ, ਕੰਮ ਕਰਦੇ ਦੋਨੇ ਪਿਓ ਪੁੱਤ
ਹਾਂ
ਹਾਂ, ਕਰਦੇ ਆ।
ਛੋਟੇ ਮੈਂ ਉਹ ਬੰਨ ਲੈ ਟੌਰੇ ਛੱਡ ਲੈ ਤੇ ਮਡਾਸੇ ਤੇ ਵਿਹਲਿਆਂ
ਹਾਂ, ਤੇ ਸਾਡਾ ਕੰਮ ਕੌਣ ਕਰਦਾ ਹੈ?
ਬੰਦ ਤੇ ਗੋਝੀਆਂ ਵਾਲੇ
ਚੰਗੇ ਚੱਕ ਲੈ ਖੁੰਡੇ।
ਸਾਡੇ ਦਾ ਤੂੰ ਹੀ ਭਰਦਾ ਲੱਗੀ
ਪੈਸੇ ਬਾਹਲਾ ਚਿਰ ਨਹੀਂ ਰਹਿੰਦੇ ਹੁੰਦੇ, ਗੋਝੀਆਂ ਵਾਲਾ ਤਾਂ
ਹਾਂ
ਨਾਲ
ਵਹਿਮ ਹੁੰਦਾ ਆਪਾਂ ਨੂੰ।
ਹਾਂ,
ਗੱਲਾਂ ਦੇ ਕਰਦਾ।
ਅਸੀਂ ਅਸੀਂ ਆਪ ਦੋਨੇ ਕਰਦੇ ਹਾਂ, ਅਸੀਂ ਨਾ ਸੀਰੀ ਰੱਖ ਲਿਓ
ਕਰਦੇ ਆ।
ਹਾਂ
ਦੋ ਲੱਖ ਰੁਪਇਆ ਲੈਂਦਾ ਬੰਦਾ ਰੱਖ ਰੱਖਿਓ ਗਮ।
ਇਹ ਗੋਝੀਆਂ ਵਾਲਾ ਤਾਂ ਵਹਿਮ ਬੜੇ ਚਿਰ ਚੱਲਦਾ।
ਤੂੰ ਤੂੰ ਕਹਦਾ ਪੰਜ ਕਿੱਲੇ ਦੀ ਭਾਈ, ਅਸੀਂ ਕਰਦੇ ਵੀਹ ਦੀ, ਤੇ ਬੰਦਾ ਰੱਖਣੇ ਆ।
ਹਾਂ ਵੀ ਲੋਕਾਂ ਦਾ ਮੂੰਹ ਪਿਆ
ਹਾਂ,
ਹਾਂ,
ਉਹ ਚਲੋ ਕੋਈ ਨਾ, ਚੱਲ ਛੱਡ
ਠੇਕਾ ਭਰਦੇ ਆ।
ਮੂੰਹ ਪਿਆ।
ਠੇਕਾ ਭਰ ਦਿਓ।
ਬੰਤ, ਚਲੋ ਤੇ ਆ ਜਾਓ ਤੁਸੀਂ, ਮਨਾ ਲੈਂਦੇ ਆ।
ਖੜਦਾ, ਸਰਪੰਚ ਦੀ ਗੱਲ ਸੁਣ, ਦੱਸੋ ਜੀ।
ਹਾਂਜੀ,
ਤੁਸੀਂ ਮਨਾ ਲਓ, ਮੈਂਬਰ ਹੈਗਾ ਤੁਹਾਡੇ ਕੋਲ, ਨਾਥ ਹੈਗਾ ਮੁੰਡਾ, ਤੁਸੀਂ ਸਾਰੇ ਇਲਾਕੇ ਮਨਾ ਲਓ, ਟਕਿਆਈ ਨਾ, ਐਵੇਂ ਭਰਾਪੇ ਤੌਰ ਤੇ ਲੜਦੇ ਨਹੀਂ ਹੁੰਦੇ।
ਠੀਕ ਹੈ ਜੀ।
ਇਹ ਉੱਥੇ ਨਾ ਕਲੇਸ਼ ਪਾਉਣ ਜੀ ਮਿੰਟੀ ਵੇਲੇ।
ਅਸੀਂ ਤਾਂ ਬੋਲਦੇ ਨਹੀਂ
ਐਵੇਂ ਕਲੇਸ਼ ਕਿਉਂ ਪਾਉਣਗੇ
ਹਾਂ, ਸਰਪੰਚਾ ਮੁੰਡੇ
ਸਰਪੰਚਾ, ਅਸੀਂ ਤਾਂ ਬੋਲਦੇ।
ਮੈਂ
ਨੂੰ ਕਹਿ ਦੇ ਦੇ ਤੂੰ ਭਾਈ।
ਹਾਂ,
ਮੈਂ ਆਪਦੇ ਹਿਸਾਬ ਨਾਲ ਮਿਲੂ,
ਮੁੰਡਿਆ ਤੂੰ ਵੀ ਆਪਦਾ ਠੰਡਾ
ਨਹੀਂ ਬੋਲਦੇ ਨਹੀਂ,
ਹਾਂ
ਰਹਿਣਾ, ਬਿਨਾਂ ਗੱਲ ਤੋਂ ਬੋਲਣ ਦਾ ਦਬਾ
ਮੈਂ ਆਪਦੇ ਹਿਸਾਬ ਨਾਲ ਕਿਤੋਂ ਜਰੀਬ ਧਰਾਂ ਕਿਵੇਂ
ਤੁਹਾਡੇ ਅੱਗੇ ਬੋਲਦੇ ਨਹੀਂ।
ਆਏ ਕਿਵੇਂ ਤੂੰ ਕਿਤੇ ਧਰਿਆ ਉਹਦੇ ਹਿਸਾਬ ਨਾਲ?
ਹਾਂ,
ਨਾ
ਹਾਂ
ਦੇਖ ਲੈ ਤੇਰੇ ਸਾਹਮਣੇ।
ਇਹ ਬਾਟੇ ਲੁੱਟ ਦੇਣਗੇ।
ਮਰੱਬਾ ਬੰਦੀ ਦੇ
ਹਾਂ
ਹਾਂ
ਮਰੱਬਾ ਬੰਦੀ ਦੇ ਪੱਥਰ ਤੋਂ ਚੱਲੂ ਜੀ ਮੈਂ।
ਹਾਂ, ਮਰੱਬਾ ਬੰਦੀ ਦੇ ਪੱਥਰ ਤੋਂ
ਪੱਥਰ ਤੋਂ ਕਰ ਲਈ ਸਟਾਰਟ।
ਇਹ ਤਾਂ ਮੁੜ ਕੇ ਜਾ ਕੇ ਕਹਿਣਗੇ ਇੱਥੇ ਅਸੀਂ ਇੱਥੋਂ
ਨਾ,
ਤੇਰਾ ਕੀ ਪਤਾ ਪੱਥਰ ਗਾਂਹ ਕਰੀ
ਨਾਲੇ ਵਿੱਚ।
ਹਾਂ,
ਬੈਠਾ ਹੋਵੇਂ।
ਅੱਛਾ ਮੈਂ ਪੱਥਰ ਗਾਂਹ ਕਰਦਾ
ਨਹੀਂ
ਕੀ ਪੱਥਰ
ਫਿਰਦਾ।
ਹਾਂ
ਪੱਥਰ ਤਾਂ ਕਿਵੇਂ ਗਾਂਹ ਲਿਆ ਸਕਦਾ
ਪੱਥਰੇ ਰਾਤ ਨੂੰ ਜਾ ਕੇ ਗਾਹ ਕਰਿਆ, ਦਿਨੇ ਤਾਂ ਤੂੰ ਹੁੰਨਾ ਉਹ ਖੇਤ।
ਹਾਂ
ਇਹ ਤਾਂ ਹੁਣ ਤਿੰਨ ਸਾਲ ਹੋ ਗਏ ਉਹਦੇ ਪਿੱਛੇ ਹੀ ਉਦੋਂ ਮਿਹਨਤੀ ਹੋਣ ਲੱਗੇ।
ਉਹ ਮੁੰਡਾ ਪਾਲਿਆ, ਸਾਨੂੰ ਸਾਰਾ ਪਤਾ, ਸਾਡਾ ਇਹ ਭਰਾ ਗਾ,
ਹਾਂ
ਮੁੰਡਾ, ਤੂੰ ਠੰਡਾ ਰਿਹਾ ਕਰ, ਭਰਾ ਨੇ ਇਹ,
ਸਾਨੂੰ ਸਾਰਾ ਪਤਾ।
ਨਹੀਂ, ਆਪਾਂ ਤਾਂ
ਕੋਈ ਨਾ ਐਵੇਂ
ਇਹ ਤਾਂ ਮਾੜਾ ਮੁੰਡਾ
ਹਾਂ
ਖੜਦੇ ਹੀ ਹੋਏ ਆ ਯਾਰ।
ਗਰਮ ਹੋਇਆ ਖੜਦੇ ਕਦੋਂ ਸੀ,
ਹਾਂ, ਖੜਦੇ ਸੀ।
ਖੜਦੇ ਕਦੋਂ ਆ?
ਖੜਦੇ ਹੀ ਨਹੀਂ ਹਨ ਇਹ।
ਕੋਈ ਨਾ, ਕੋਈ ਨਾ, ਐਵੇਂ ਲੜਾਈ 'ਚ ਫਾਇਦਾ ਨਹੀਂ, ਚਲੋ ਮਨਿਆ ਦਿੰਦੇ ਆ।
ਇਹਨਾਂ ਦਾ ਇਹ ਜਾਈ ਜਦੋਂ ਤਿੰਨ ਚਾਰ ਸਾਲ ਹੋ ਗਏ ਮਿਹਨਤੀ ਕਰਾਉਣ ਲੱਗੇ ਨਾ, ਇਹ ਤਾਂ ਐਡੇ ਬੇਈਮਾਨ।
ਅੱਛਾ,
ਉਹਦੇ ਜਦੋਂ ਵਧੇ ਜਿੱਥੇ ਵਧਿਆ ਬਣੀ ਵਧਿਆ ਕਰੇ ਇਹਨਾਂ ਬਣੀ ਕੋਈ ਕਰਮ ਦੀ ਕਰਮ ਉੱਥੇ ਕਰਿਆ ਕਰਨੇ ਤਵੀਆਂ ਨਾਲ ਲਾਇਆ ਲਿਆ। ਇਹ ਜੇ ਬੰਦੇ ਦਾ ਕੋਈ ਇਲਾਜ ਆ
ਲੈ, ਤੇ ਤੂੰ ਨਹੀਂ
ਹਾਂ
ਇਹ ਤਾਂ ਗਲਤ ਗੱਲ ਆ।
ਸੀਗਾ ਸਰਪੰਚਾ, ਜਰੀਬ ਫੜ ਲਈ, ਇੱਥੇ ਰੱਖ ਲਈ ਜਰੀਬ ਤੇ ਆਪਦੀ ਵਾਰੀ ਗਾਂ ਇੱਥੇ ਲੈ ਜਾ ਕਰੇ, ਉਹ
ਹਾਂ
ਤੇ ਜਿੱਥੇ ਬਣਦੀ ਆ ਯਾਰ ਉੱਥੇ
ਕਰਮ ਵਿੱਚੋਂ ਛੱਡ ਦਿਆ ਕਰੇ।
ਹਾਂ
ਆ ਅੜਦੀ ਆ, ਦੇਖ ਲੈ ਤੂੰ,
ਵਿੱਚੋਂ
ਇਹ ਹੁਣ
ਹਾਂ,
ਉਹ ਤਾਂ
ਇਹ ਤਾਂ
ਜਦੋਂ ਨਾ ਯਾਰ
ਚਾਰ
ਸਾਡਾ ਤਾਂ ਦੱਬ ਚ ਨਹੀਂ।
ਵੱਡਾ ਸਿਆਣਾ ਆ ਨਿਕਲਗਾ ਸੀ।
ਚਾਰ ਅੜੀਆਂ ਵਿੱਚੋਂ ਨਿਕਲੀਆਂ ਹੋਈਆਂ ਸੀ ਜਿਹੜੀ ਟੁੱਟ ਆਈ।
ਹੂੰ,
ਜਦੋਂ ਉਹ ਜਰੀਬ ਜਿਹੜੀ ਘਟਦੀ ਆ
ਆ
ਹੋਰ
ਟੁੱਟ ਉਹ ਤਾਂ ਪੂਰੀ
ਸਾਡਾ ਬਾਣ ਘਟ ਗਿਆ,
ਹਾਂ,
ਕਰਨੀ ਪਊ।
ਉੱਥੇ ਤਾੜੀਆਂ ਕਿੱਧਰ ਗਈਆਂ ਫਿਰ?
ਸਾਡੇ ਵੇਲੇ ਨੀ ਅੜੀਆਂ ਨਿਕਲੀਆਂ, ਤੇਰੇ ਵੇਲੇ ਅੜੀਆਂ ਨਿਕਲ
ਹਾਂ,
ਵਾਧਾ ਘਾਟਾ ਕਰਿਆ
ਗਈਆਂ।
ਗੱਲਾਂ ਦੇ ਕਰਦਾ,
ਕਰਨਾ ਹੈ, ਕਣਕ ਵੱਢੀ ਤੋਂ ਕਰਿਆ ਮੋਟਾ ਮੋਟਾ ਮਿਲ ਲਓ ਤੁਸੀਂ। ਕਮਜ਼ੋਰ ਤੂੰ ਸਿਆਣਾ, ਇਹਨਾਂ ਨੂੰ ਲੜਨ ਭਿੜਨ ਨਾ ਦੇ।
ਤੇ
ਅੱਧੀ ਕਰਮ ਗਾਹ ਲੈ ਜਾ ਕਰੇ ਜਰੀਬ।
ਤੂੰ ਸਾਰੇ ਇੱਕੋ ਜਿਹੇ, ਤੈਨੂੰ ਇਹਨਾਂ ਨਾਲ ਹੀ ਰਹਿੰਦਾ ਰਿਹਾ, ਇਕੱਠ 'ਚ ਵੀ ਇਹਨਾਂ ਨਾਲ ਲੜਨ ਨਾ ਦੇ ਇਹਨਾਂ ਨੂੰ, ਟਕਿਆਈ
ਇਹ ਗੱਲ ਹੋਰ ਆਈ, ਇਹਨਾਂ ਮਨੀ ਬਾਹਣ ਅੱਜ ਵੀ ਨਿਕਲੇ ਕੱਲ ਵੀ ਨਿਕਲਣੀ ਨਿਕਲਣਾ।
ਹਾਂ
ਹਾਂ,
ਜੋ ਜਿੰਨੀ ਅੱਜ ਤਾਈਂ ਇਹਨਾਂ ਨੇ ਵੀਹ ਸਾਲ ਹੋ ਗਏ ਆਮਦਨ ਖਾਧੀ ਆ,
ਅੱਛਾ,
ਅਸੀਂ ਜੰਮ।
ਆਮਦਨ ਲਵਾਂਗੇ।
ਆ ਲੈ ਲਈ, ਆ
ਹਾਂ।
ਓ ਬੰਤਾ,
ਦੇਉ, ਆ ਲੈ ਲਈ।
ਤੇਰੀ ਖੜਦਾ ਕਹਿੰਦਾ ਓਏ।
ਹਾਂ, ਆ ਜਾ, ਹਾਂ, ਆ ਜਾ।
ਇਹ ਗੱਲ ਨਾ ਕਰ।